ਸ਼ਮਾਦਾਨ।
Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਅੱਜ ਦਿਨ ਹੈ ਸ਼ੁੱਕਰਵਾਰ ਤੇ ਤਰੀਕ ਹੈ ਜੀ 10 ਮਈ। ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਇਸ ਵਕਤ ਜੁੜੇ ਹੋਏ ਹੋ। ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ, ਅੱਜ ਦੀ ਅਹਿਮ ਖਬਰ ਦੇ ਉੱਤੇ ਚਰਚਾ ਕਰਾਂਗੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਗੱਲ ਕਰੀਏ ਤਾਂ ਕਿ ਅਰਵਿੰਦ ਕੇਜਰੀਵਾਲ ਹੋਰੀ ਆ ਗਏ ਨੇ ਬਾਹਰ, ਕਿਹੜੀਆਂ ਕੋਈ ਕੰਡੀਸ਼ਨਾਂ ਲਾਈਆਂ, ਕੀ ਲਾਈਆਂ, ਕੀ ਕਿੰਨਾ ਜਿਹੜਾ ਸ਼ਰਤਾਂ ਦੇ ਉੱਤੇ ਉਹਨਾਂ ਨੂੰ ਬਾਹਰ ਭੇਜਿਆ ਗਿਆ?
ਦੇਖੋ ਦਾਨੀਵਾਲੀਆ ਸਾਹਿਬ, ਅਰਵਿੰਦ ਕੇਜਰੀਵਾਲ ਹੋਰਾਂ ਨੇ ਆਪਣੀ ਗ੍ਰਿਫਤਾਰੀ ਨੂੰ ਤੇ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦਾ ਰਿਮਾਂਡ ਦਿੱਤਾ ਗਿਆ ਸੀ, ਉਹਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਕਿ ਮੇਰੇ ਨਾਲ ਇਹ ਜ਼ਿਆਦਤੀ ਕੀਤੀ ਜਾ ਰਹੀ ਹੈ, ਕੇਸ ਬਣਦਾ ਨਹੀਂ
ਜੀ।
ਔਰ ਇਹ ਸਾਰੀ ਪ੍ਰੋਸੀਡਿੰਗ ਹੈ ਜਿਹੜੀ ਰੱਦ ਕੀਤੀ ਜਾਵੇ। ਉਹਨਾਂ ਨੇ ਕੇਸ ਨੂੰ ਖਤਮ ਕਰਾਉਣ ਲਈ ਐਪਲੀਕੇਸ਼ਨ ਦਿੱਤੀ ਸੀ। ਇਹਦੇ 'ਚ ਬੜੀ ਲੰਬੀ ਸੁਣਵਾਈ ਹੋਈ, ਬੜੀ ਡੂੰਘਾਈ ਦੇ ਨਾਲ ਗੱਲ ਕੀਤੀ ਵਕੀਲ ਸਾਹਿਬਾਨ ਨੇ, ਲੇਕਿਨ ਦਿੱਲੀ ਦੀ ਹਾਈ ਕੋਰਟ ਨੇ ਉਹਨਾਂ ਦੀ ਇਹ ਪਟੀਸ਼ਨ ਰੱਦ ਕਰ ਦਿੱਤੀ ਸੀ।
ਜੀ। ਹੂੰ ਹੂੰ
ਉਹ ਤੋਂ ਬਾਅਦ ਕੇਜਰੀਵਾਲ ਸਾਹਿਬ ਜਾਂਦੇ ਐ ਸੁਪਰੀਮ ਕੋਰਟ ਦੇ ਵਿੱਚ।
ਜੀ
ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਉਹੀ ਜਿਹੜਾ ਹੈਗਾ ਦਲੀਲ ਦਿੱਤੀ ਕਿ ਆਹ ਗੱਲ ਹੈ, ਲੇਕਿਨ ਸੁਪਰੀਮ ਕੋਰਟ ਨੇ ਕਹਿਤਾ ਕਿ ਨਹੀਂ, ਇਹ ਮਾਮਲੇ ਦੇ ਉੱਤੇ ਸੁਣਵਾਈ ਕਿਉਂਕਿ ਲੰਬੀ ਚੱਲਣੀ ਹੈ, ਕੇਸ ਬਣਦਾ ਜਾਂ ਨਹੀਂ ਬਣਦਾ ਇਹਦਾ ਇੱਕ ਦਿਨ ਦੇ ਵਿੱਚ ਨਿਪਟਾਰਾ ਨਹੀਂ ਹੋ ਸਕਦਾ।
ਜੀ। ਹੂੰ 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 ਹੂੰ
ਪਰ ਕਿਉਂਕਿ ਉਹਨਾਂ ਨੇ ਇਹ ਦਲੀਲ ਦਿੱਤੀ ਸੀਗੀ ਕਿ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਚੋਣਾਂ ਤੋਂ ਐਨ ਪਹਿਲਾਂ ਕੀਤੀ ਗਈ ਹੈ, ਚੋਣਾਂ ਦੇ ਦੌਰਾਨ ਕੀਤੀ ਗਈ ਹੈ, ਇਹਦਾ ਮਤਲਬ ਹੈ ਕਿ ਲੈਵਲ ਪਲੇਇੰਗ ਫੀਲਡ ਜਿਹੜਾ ਹੈਗਾ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ।
ਹੂੰ ਹੂੰ ਹੂੰ
ਉਹਨਾਂ ਨੂੰ ਜਾਣਬੁੱਝ ਕੇ ਅੰਦਰ ਬੰਦ ਕੀਤਾ ਤਾਂ ਕਿ ਉਹ ਆਪਣੀ ਪਾਰਟੀ ਵਾਸਤੇ ਕੰਪੇਨ ਨਾ ਕਰ ਸਕਣ, ਚੋਣ ਪ੍ਰਚਾਰ ਨਾ ਕਰ ਸਕਣ।
ਹੂੰ ਹੂੰ ਜੀ। ਹੂੰ ਹੂੰ
ਇਹਦੇ ਤੇ ਸੁਪਰੀਮ ਕੋਰਟ ਨੇ ਫਿਰ ਵਿੱਚੋਂ ਇੱਕ ਗੱਲ ਕਹਿ ਦਿੱਤੀ ਸੀ ਕਿ ਤੁਸੀਂ ਬੇਲ ਐਪਲੀਕੇਸ਼ਨ ਦੇ ਦਿਓ ਔਰ ਇੰਟਰਮ ਬੇਲ ਅਸੀਂ ਤੁਹਾਨੂੰ ਦੇਣ ਬਾਰੇ ਵਿਚਾਰ ਕਰ ਸਕਦੇ ਹਾਂ।
ਹੂੰ ਹੂੰ
ਉਹਨਾਂ ਨੇ ਸ਼ਬਦ ਚੁਣਿਆ ਸੀ ਵਿਚਾਰ, ਕਿ ਜੇ ਮਤਲਬ ਗੱਲ ਬਣਦੀ ਹੋਈ ਤਾਂ ਤੁਹਾਨੂੰ ਅਸੀਂ ਇਜਾਜ਼ਤ ਦੇ ਦਿਆਂਗੇ ਤੇ ਤੁਸੀਂ ਚੋਣ ਪ੍ਰਚਾਰ ਕਰ ਸਕਦੇ ਹੋ।
ਹੂੰ ਹੂੰ
ਇਹਦੇ ਤੇ ਫਿਰ ਬਹਿਸ ਹੋਈ ਬੜੀ ਲੰਬੀ ਚੌੜੀ।
ਜੀ।
ਉਹ ਤੋਂ ਬਾਅਦ ਇਹ ਕੇਸ ਰਿਜ਼ਰਵ ਰੱਖ ਲਿਆ ਸੀ ਕੱਲ੍ਹ ਵਾਸਤੇ, ਬੀਤੇ ਕੱਲ੍ਹ ਲਈ।
ਹੂੰ ਹੂੰ ਜੀ। ਹੂੰ ਹੂੰ
ਕੱਲ੍ਹ ਜਦੋਂ ਇਹ ਮਾਮਲਾ ਫੇਰ ਆਇਆ ਤੇ ਉੱਥੇ ਇੱਕ ਨਵਾਂ ਐਫੀਡੈਵਿਟ ਜਿਹੜਾ ਹੈਗਾ ਉਹ ਫਾਈਲ ਕਰਤਾ ਸੀ ਈਡੀ ਵਾਲਿਆਂ ਨੇ।
ਹੂੰ ਹੂੰ
ਈਡੀ ਨੇ ਉੱਥੇ ਇਹ ਗੱਲ ਕਹੀ ਸੀ ਕਿ ਕਿਸੇ ਬੰਦੇ ਨੂੰ, ਕਿਸੇ ਲੀਡਰ ਨੂੰ ਜੇ ਆਪਾਂ ਚੋਣ ਪ੍ਰਚਾਰ ਦੇ ਲਈ ਇਸ ਤਰ੍ਹਾਂ ਦੀ ਇਜਾਜ਼ਤ ਦਿੰਦੇ ਹਾਂ, ਇਹ ਗੱਲ ਗਲਤ ਹੈ, ਕਿਉਂਕਿ ਜਿਹੜਾ ਚੋਣ ਪ੍ਰਚਾਰ ਕਰਨਾ ਇਹ ਮੌਲਿਕ ਅਧਿਕਾਰ ਨਹੀਂ, ਇਹ ਤਾਂ ਇੱਕ ਹੱਕ ਹੈ, ਇਹ ਤਾਂ ਕੋਈ ਖਾਸ ਗੱਲ ਨਹੀਂ, ਇਸ ਕਰਕੇ ਇਹ ਮੌਲਿਕ ਅਧਿਕਾਰ ਨਹੀਂ, ਮੌਲਿਕ ਅਧਿਕਾਰਾਂ 'ਚ ਨਹੀਂ ਆਉਂਦਾ।
ਜੀ। ਹੂੰ ਹੂੰ
ਮੋਰ ਓਵਰ ਕੇਜਰੀਵਾਲ ਕਿਹੜਾ ਆਪ ਚੋਣ ਲੜਦੇ ਹੈ?
ਹੂੰ ਹੂੰ
ਜੇ ਤੁਸੀਂ ਚੋਣ ਲੜਨਾ ਤੁਹਾਡਾ ਮੌਲਿਕ ਅਧਿਕਾਰ ਹੈ।
ਹੂੰ ਹੂੰ
ਬੇਸ਼ੱਕ ਤੁਸੀਂ ਜੇਲ੍ਹ ਦੇ ਵਿੱਚ ਬੰਦ ਹੋ, ਜਿੰਨੀ ਦੇਰ ਤੱਕ ਤੁਹਾਨੂੰ 2 ਸਾਲ ਤੋਂ ਵੱਧ ਦੀ ਸਜ਼ਾ ਨਹੀਂ ਹੁੰਦੀ, ਤੁਹਾਡੀ ਸਜ਼ਾ ਦੇ ਉੱਤੇ ਕਿਸੇ ਕਿਸਮ ਦੀ ਕੋਈ ਸਟੇ ਨਹੀਂ ਲੱਗਦੀ, ਤਾਂ ਤੁਹਾਨੂੰ ਰੋਕਿਆ ਜਾ ਸਕਦਾ ਕਿ ਤੁਸੀਂ ਚੋਣ ਨਹੀਂ ਲੜ ਸਕਦੇ।
ਹੂੰ ਹੂੰ
ਪਰ ਜੇ ਤੁਸੀਂ ਨਜ਼ਰਬੰਦ ਕੀਤੇ ਹੋ ਜਾਂ ਤੁਸੀਂ ਅੰਡਰ ਟਰਾਇਲ ਹੋ ਤਾਂ ਤੁਹਾਨੂੰ ਚੋਣ ਲੜਨ ਤੋਂ ਨਹੀਂ ਰੋਕਿਆ ਜਾ ਸਕਦਾ। ਇਹ ਫੰਡਾਮੈਂਟਲ ਰਾਈਟ ਹੈ।
ਜੀ। ਹੂੰ ਹੂੰ ਹੂੰ
ਫੰਡਾਮੈਂਟਲ ਰਾਈਟ ਇਹ ਨਹੀਂ ਕਿ ਕਿਸੇ ਬੰਦੇ ਨੇ ਕੰਪੇਨ ਕਰਨੀ ਹੈ ਤਾਂ ਉਹਨੂੰ ਦਿੱਤੀ ਜਾਵੇ। ਤੇ ਨਾਲ ਉਹਨਾਂ ਨੇ ਫਿਰ ਇਹ ਗੱਲ ਕੀਤੀ ਸੀ ਈਡੀ ਨੇ ਕਿ ਇਹਦੇ ਨਾਲ ਇੱਕ ਨਵੀਂ ਪਿਰਤ ਪੈ ਜਾਣੀ ਹੈ ਔਰ ਫਿਰ ਹਰੇਕ ਬੰਦਾ ਹੀ ਇਹ ਡਿਮਾਂਡ ਕਰਿਆ ਕਰੂ, ਕਿਉਂਕਿ ਕੋਈ ਵੀ ਬੰਦਾ ਕੱਲ੍ਹ ਨੂੰ ਮਰਡਰ ਕੇਸ ਦੇ ਵਿੱਚ ਅੰਦਰ ਚਲਾ ਗਿਆ, ਉਹ ਅਜੇ ਤੱਕ ਅੰਡਰ ਟਰਾਇਲ ਹੈ, ਪੰਚਾਇਤ ਦੀ ਚੋਣ ਆ ਗਈ, ਉਹਨੇ ਸਰਪੰਚੀ ਵਾਸਤੇ ਕਾਗਜ਼ ਦਾਖਲ ਕਰਤੇ, ਉਹ ਕਹਿੰਦਾ ਜੀ ਮੈਨੂੰ ਤਾਂ ਸਜ਼ਾ ਮੈਨੂੰ ਦਿਓ ਤੁਸੀਂ, ਕਿਉਂਕਿ ਕੇਜਰੀਵਾਲ ਨੂੰ ਦਿੱਤੀ ਹੋਈ ਹੈ, ਫਿਰ ਇੱਕ ਪਿਰਤ ਪੈ ਜਾਣੀ ਹੈ।
ਜੀ। ਹੂੰ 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 ਹੂੰ
ਇਹਦੇ ਤੇ ਇਹ ਲਿਖਿਆ ਤਾਂ ਲਈ ਉਹ ਪੈਣਾ ਹੀ ਪੈਣਾ।
ਤਾਂ ਗੱਲ ਤਾਂ ਲਿਖਿਆ ਤਾਂ ਇਹੀ ਹੋਊਗਾ, ਰੈਫਰੈਂਸ ਤਾਂ ਇਹੀ ਹੋਊਗਾ।
ਉਹਨਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀ ਤੇ ਇਹ ਐਪਲੀਕੇਸ਼ਨ ਉਹਨਾਂ ਨੇ ਰਿਕਾਰਡ ਤੇ ਲੈ ਲਈ ਸੀ, ਕਹਿੰਦੇ ਕੋਈ ਗੱਲ ਨਹੀਂ। ਪਰ ਮੇਰੀ ਇਹ ਕੱਲ੍ਹ ਹੀ ਇਹ ਸਮਝ ਬਣ ਗਈ ਸੀ ਜਦੋਂ ਮੈਂ ਖਬਰ ਪੜ੍ਹੀ, ਮੈਂ ਕਿਹਾ ਵੀ ਇਹ ਗੱਲ ਬਣਨੀ ਨਹੀਂ, ਕਿਉਂਕਿ ਜਦੋਂ ਇੱਕ ਵਾਰੀ ਕੇਸ ਰਿਜ਼ਰਵ ਹੋ ਗਿਆ, ਰਿਜ਼ਰਵ ਵੇਲੇ ਸਿਰਫ ਫੈਸਲਾ ਸੁਣਾਉਣਾ ਬਾਕੀ ਹੁੰਦਾ, ਬਾਕੀ ਗੱਲ ਤਾਂ ਤੁਰ ਜਾਂਦੀ ਹੈ।
ਹੂੰ ਹੂੰ ਜੀ। ਹੂੰ ਹੂੰ
ਇਹ ਦਲੀਲ ਜੇ ਦੇਣੀ ਚਾਹੀਦੀ ਸੀ ਈਡੀ ਨੂੰ, ਪਹਿਲਾਂ ਦੇਣੀ ਚਾਹੀਦੀ ਸੀ।
ਬਿਲਕੁਲ ਬਿਲਕੁਲ।
ਖੈਰ ਅੱਜ ਜਦੋਂ ਇਹ ਮਾਮਲਾ ਆਇਆ ਤੇ ਉਹਨਾਂ ਨੇ 1 ਜੂਨ ਤੱਕ ਲਈ ਕੇਜਰੀਵਾਲ ਨੂੰ ਅੰਤਰਮ ਜ਼ਮਾਨਤ ਦਿੱਤੀ, ਕਿਉਂਕਿ 1 ਜੂਨ ਨੂੰ ਵੋਟਾਂ ਪੈ ਜਾਣਗੀਆਂ।
ਹੂੰ ਹੂੰ
1 ਜੂਨ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਕਿ ਕੰਪਲਸਰੀ ਹੈ, 2 ਜੂਨ ਨੂੰ ਤੁਹਾਨੂੰ ਸਰੈਂਡਰ ਕਰਨਾ ਹੀ ਪੈਣਾ,
ਆਉਂਗੇ ਜੇਲ੍ਹ ਚ ਆਉਂਗੇ ਆ।
ਜੇਲ੍ਹ ਤਾਂ ਆਉਣਾ ਹੀ ਆਉਣਾ ਪੈਣਾ, ਜੇਲ੍ਹ ਆਉਣਾ ਪੈਣਾ। ਕਿਉਂਕਿ ਦਾਨਿਆਲ ਸਾਹਿਬ ਪਹਿਲਾਂ ਵੀ ਆਪਾਂ ਬੜੇ ਵਾਰੀ ਗੱਲ ਕੀਤੀ ਹੈ ਕਿ ਈਡੀ ਵਾਲੀ ਜਿਹੜੀ ਕੇਸ ਹੈ ਨਾ, ਇਹਦੇ 'ਚ ਛੇਤੀ ਕੀਤੇ ਐਂਟੀਸਪੇਟਰੀ ਬੇਲ ਜਾਂ ਰੈਗੂਲਰ ਬੇਲ ਨਹੀਂ ਮਿਲਦੀ।
ਹੂੰ ਹੂੰ
ਹੁਣ Punjab ਦੇ ਵਿੱਚ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੀਡਰ ਹੈਗੇ ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਨੇ ਕੇਸ ਵੀ ਦਰਜ ਕੀਤੇ ਹੈ, ਇਨਕੁਆਰੀਆਂ ਵੀ ਚੱਲੀ ਜਾਂਦੀਆਂ, ਵਿਜੀਲੈਂਸ ਨੇ ਗ੍ਰਿਫਤਾਰ ਵੀ ਕੀਤੇ ਹੈ।
ਜੀ ਜੀ। ਹੂੰ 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 ਹੂੰ
ਜੇ ਗ੍ਰਿਫਤਾਰ ਕਰ ਲਏ 2-3 ਮਹੀਨੇ ਅੰਦਰ ਲਾਏ, ਰੈਗੂਲਰ ਬੇਲ ਹੋ ਗਈ, ਜਾਂ ਕਈ ਵਾਰੀ ਐਂਟੀਸਪੇਟਰੀ ਬੇਲ ਵਾਸਤੇ ਅਪਲਾਈ ਕਰ ਦਿੰਦੇ ਹੈ।
ਹੂੰ ਹੂੰ
ਹੁਣ ਜਿਵੇਂ Punjab ਦੇ ਵਿੱਚ ਇੱਕ ਲੀਡਰ ਬਾਰੇ ਗੱਲ ਚੱਲ ਰਹੀ ਹੈ ਕਿ ਜੀ ਉਹਨੇ ਅੱਜ ਛੱਡੀ ਭਾਰਤੀ ਜਨਤਾ ਪਾਰਟੀ ਕਿ ਕੱਲ੍ਹ ਛੱਡੀ, ਔਰ ਉਹ ਮੁੜ ਕੇ ਆਪਦੀ ਮਾਂ ਪਾਰਟੀ 'ਚ ਵਾਪਸ ਜਾ ਸਕਦਾ, ਕਿਉਂਕਿ ਪਰਿਵਾਰ ਦੇ ਉੱਤੇ ਬੜਾ ਵੱਡਾ ਸੰਕਟ ਹੈ, ਬੜੀ ਭਿਆਨਕ ਚੋਣ ਆ ਗਈ।
ਹੂੰ ਹੂੰ ਜੀ। ਹੂੰ ਹੂੰ
ਮੇਰੀ ਸਮਝ ਹੈ ਕਿ ਉਹ ਛੇਤੀ ਨਹੀਂ ਆਉਂਦਾ।
ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਉਹ ਉਸ ਲੀਡਰ ਦੇ ਖਿਲਾਫ ਬੇਸ਼ੱਕ ਪਹਿਲਾਂ ਹੀ ਵਿਜੀਲੈਂਸ ਬਿਊਰੋ ਨੇ ਕੇਸ ਰਜਿਸਟਰ ਕੀਤਾ ਹੋਇਆ, ਲੇਕਿਨ ਉਹਨੂੰ ਐਂਟੀਸਪੇਟਰੀ ਬੇਲ ਜਿਹੜੀ ਹੈਗੀ ਹੈ ਇੰਟਰਮ ਮਿਲੀ ਹੋਈ ਹੈ, ਅਰੈਸਟ ਸਟੇ ਕੀਤੀ ਹੋਈ ਹੈ, ਰੈਗੂਲਰ ਤਾਂ ਹਾਲੇ ਨਹੀਂ ਮਿਲੀ।
ਹੂੰ ਹੂੰ
ਪਰ ਜੇ ਉਹ ਬੰਦਾ ਅੱਜ ਬੀਜੇਪੀ ਨੂੰ ਦਗਾ ਦਿੰਦਾ ਹੈ ਤਾਂ ਬੀਜੇਪੀ ਵਾਲੇ ਤਾਹਾਂ ਉੱਤੇ ਬੈਠੇ ਉਹ ਸੋਚ ਸਕਦੇ ਆ ਫਿਰ ਭਾਈ ਵੀ ਹੋਰ ਕੁਝ ਤਾਂ ਹੈ ਨਹੀਂ, ਜਿਹੜਾ ਵਿਜੀਲੈਂਸ ਵਾਲਾ ਕੇਸ ਹੈ ਉੱਥੇ ਜਿਹੜਾ ਪੈਸਾ ਲਾਇਆ ਉਹ ਕਾਲਾ ਧਨ ਕਿੱਥੋਂ ਲਿਆਂਦਾ।
ਹੂੰ ਹੂੰ ਜੀ।
ਇਸ ਦਲੀਲ ਦੇ ਨਾਲ ਉਹ ਬੰਦੇ ਨੂੰ ਫੜ ਲੈਂਦੇ।
ਹੂੰ ਹੂੰ
ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੀ ਆਮ ਤੌਰ ਤੇ ਉੱਤੇ ਈਡੀ ਉਹਨਾਂ ਕੇਸਾਂ ਨੂੰ ਹੱਥ ਪਾਉਂਦੀ ਹੈ ਜਿਹੜੇ ਕੇਸ ਆਲਰੇਡੀ ਰਜਿਸਟਰਡ ਹੁੰਦੇ ਹੈ, ਚਾਹੇ ਉਹ ਵਿਜੀਲੈਂਸ ਨੇ ਕੀਤਾ ਹੋਵੇ, ਚਾਹੇ ਉਹ ਸੀਬੀਆਈ ਨੇ ਕੀਤਾ ਹੋਵੇ, ਜਾਂ ਕਿਤੇ ਮਨੀ ਇਨਵੋਲਵਮੈਂਟ ਹੋਵੇ।
ਹੂੰ ਹੂੰ ਜੀ।
ਜੇ ਡਰੱਗਸ ਦਾ ਮਾਮਲਾ ਆ ਜਾਵੇ ਉਹ ਵੀ ਈਡੀ ਲੈ ਲੈਂਦੀ ਹੈ।
ਹੂੰ ਹੂੰ
ਉੱਥੇ ਫਿਰ ਉਹ ਕਹਿੰਦੇ ਵੀ ਆ ਜਾ ਭਾਈ ਤੂੰ ਅੰਦਰ, ਚੱਲਣ ਵਾਲੀ ਗੱਲ ਹੈ। ਤਾਂ ਜਿਹੜੇ ਬੰਦੇ ਨੇ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ ਹੋਵੇ ਤੇ ਦਾਨੇਵਾਲੀਆ ਸਾਹਿਬ ਤੁਹਾਨੂੰ ਪਤਾ ਵੀ ਛੇਤੀ ਕੀਤੇ ਫਿਰ ਉਹ ਅੰਦਰ ਜਾਣ ਤੋਂ ਡਰਦਾ ਹੈ।
ਹੂੰ ਹੂੰ
ਅਗਲਾ ਕਹਿੰਦਾ ਤੁਸੀਂ ਕੱਟੋ, ਚਲੋ ਕੋਈ ਨਹੀਂ, ਜਿਹੜੀ ਮਦਦ ਮੁਦਦ ਕਰਨੀ ਆਪਾਂ ਕਰ ਲਾਂਗੇ, ਮਾਮਲਾ ਬੜਾ ਖਤਰਨਾਕ ਹੁੰਦਾ ਹੈ।
ਬਿਲਕੁਲ ਬਿਲਕੁਲ।
ਸੋ ਕੇਜਰੀਵਾਲ ਹੋਰਾਂ ਨੂੰ ਹੁਣ ਜਿਹੜੀ ਹੈ ਅੰਦਰ ਤਾਂ ਜਾਣਾ ਹੀ ਪੈਣਾ।
ਹੂੰ ਹੂੰ
ਇਹ ਨਹੀਂ ਕਿ ਉਹ ਮਤਲਬ ਜਿਹੜੇ ਹੈਗੇ ਹੈ
ਹੂੰ ਹੂੰ ਬਾਹਰ ਆ ਕੇ ਕਹਿ ਲਈ ਮੈਂ ਤਾਂ ਜ਼ਮਾਨਤ ਅਪਲਾਈ ਕਰੂੰਗਾ ਬਸ।
ਹਾਂ ਬਸ ਬਸ ਇਹ ਹਾਂ ਇੰਨੀ ਕੁ ਗੱਲ ਜ਼ਰੂਰ ਹੈ ਕਿ ਉਹ ਹੁਣ ਆਪਦਾ ਪ੍ਰਚਾਰ ਕਰ ਸਕਣਗੇ, ਆ ਲਓ ਜੀ ਮੈਂ ਆਪਦਾ ਪ੍ਰਚਾਰ ਕਰ ਲਿਆ ਜੀ।
ਜੀ।
ਤੇ ਕਹਿੰਦੇ ਕਿ ਕਤਲ ਦੀ ਸਾਜ਼ਿਸ਼ ਹੋਈ ਸੀ, ਉਹ ਕਤਲ ਦੀ ਸਾਜ਼ਿਸ਼ ਕਹਿੰਦੇ ਅਕਾਲੀ ਆਗੂ ਸੀ, ਕਿਹਦੇ ਕਤਲ ਦੀ ਸਾਜ਼ਿਸ਼ ਸੀ, ਕੀ ਹੈ ਜੀ ਇਹ ਸਾਰੀ ਕਹਾਣੀ?
ਇਹ ਦਾਨੇਵਾਲੀਆ ਸਾਹਿਬ ਕਤਲ ਜਿਹੜਾ ਹੋਇਆ ਸੀ, ਇਹ ਹੋਇਆ ਸੀਗਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਬੱਸੀ ਪਠਾਣਾ ਇਲਾਕਾ ਹੈ, ਉੱਥੇ ਬੱਸੀ ਪਠਾਣਾ ਦੇ ਵਿੱਚ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਕਤਲ ਨਹੀਂ ਹੋਇਆ ਸੀ, ਕਤਲ ਦੀ ਸਾਜ਼ਿਸ਼ ਹੋਈ ਸੀ, ਬੰਦੇ ਦੇ ਉੱਤੇ ਕਾਤਲਾਨਾ ਹਮਲਾ ਹੋਇਆ ਸੀ।
ਜੀ। ਹੂੰ ਹੂੰ
ਜਿਸ ਬੰਦੇ ਦੇ ਖਿਲਾਫ ਕਾਤਲਾਨਾ ਹਮਲਾ ਹੋਇਆ ਸੀ, ਜਿਸ ਬੰਦੇ ਦੇ ਉੱਤੇ, ਉਹ ਬੰਦਾ ਜਿਹੜਾ ਹੈਗਾ ਜੀ SGPC wing, ਜਿਹੜਾ BC wing ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਦਾ ਜ਼ਿਲ੍ਹਾ ਪ੍ਰਧਾਨ ਹੈ।
ਜੀ।
ਜ਼ਿਲ੍ਹਾ ਪ੍ਰਧਾਨ ਦੇ ਨਾਲ ਨਾਲ ਨਾਂ ਉਹਦਾ ਜਿਹੜਾ ਹੈਗਾ ਬੰਦੇ ਦਾ, ਉਹ ਜਿਹੜਾ ਮੇਰੇ ਨਾਂ ਨਿਕਲ ਗਿਆ ਦਿਮਾਗ ਦੇ ਵਿੱਚੋਂ, ਚਲੋ ਆ ਜਾਂਦਾ ਯਾਦ ਜੀ।
ਜੀ।
ਉਹ ਬੰਦੇ ਦੇ ਉੱਤੇ ਜਦੋਂ ਮੁਕੱਦਮਾ ਹੋ ਗਿਆ, ਮਿਸਟਰ ਮਠਾੜੂ ਹੈ, ਮਲਕੀਤ ਸਿੰਘ ਮਠਾੜੂ।
ਅੱਛਾ ਜੀ।
ਮਠਾੜੂ ਤੇ ਜਦੋਂ ਹਮਲਾ ਹੋ ਗਿਆ ਤਾਂ ਹਮਲਾ ਹੋਣ ਤੋਂ ਬਾਅਦ ਵੀ ਹਮਲਾ ਕੀਤਾ ਕਿਹਨੇ ਕੋਈ ਪਤਾ ਨਹੀਂ ਸੀ, ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਹੋ ਗਿਆ।
ਹੂੰ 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 ਹੂੰ
ਅੱਜ ਕੱਲ੍ਹ ਦਾਨੇਵਾਲੀਆ ਸਾਹਿਬ ਤੁਹਾਨੂੰ ਪਤਾ ਵੀ ਜਿਹੜਾ ਡਿਜੀਟਲ ਤਫਤੀਸ਼ ਦਾ ਢੰਗ ਤਰੀਕਾ ਹੈ, ਇਹ ਬੜਾ ਵਧੀਆ ਹੁੰਦਾ।
ਯੋਗ ਹੈ। ਹੂੰ
ਉਹਨਾਂ ਨੇ ਜਦੋਂ ਉੱਥੇ ਡਿਜੀਟਲ ਤਰੀਕੇ ਦੇ ਨਾਲ ਪੁਲਿਸ ਨੇ ਸਾਇੰਟੀਫਿਕ ਤਰੀਕੇ ਨਾਲ ਦੇਖਿਆ ਵੀ ਇਹ ਕਿਹੜਾ ਕੌਣ ਬੰਦਾ ਹੋਇਆ, ਤਾਂ ਉਹਨਾਂ ਦੀ ਨਿਗਾਹ ਦੋ ਬੱਚਿਆਂ ਤੇ ਆ ਗਈ, ਨਾਬਾਲਗ ਤੇ।
ਹੂੰ ਹੂੰ
ਬੱਚੇ ਨਹੀਂ ਕਹਿ ਸਕਦੇ ਆਪਾਂ, ਮਤਲਬ ਅਧੇੜ ਜੇ ਹੈਗੇ, ਨਾਬਾਲਗ ਹੈ ਪਰ ਅਜੇ ਤੱਕ ਬਾਲਗ ਨਹੀਂ ਹੋਏ।
ਜੀ।
ਉਹਨਾਂ ਨੇ ਹਰਕਤਾਂ ਦੇਖੀਆਂ, ਪਤਾ ਲੱਗਿਆ, ਥੋੜ੍ਹਾ ਬਹੁਤਾ ਸ਼ੱਕ ਪਿਆ ਵੀ ਇਹਨਾਂ ਦੀਆਂ ਹਰਕਤਾਂ ਕੀ ਹੈ, ਤੇ ਉਹ ਹਰਕਤਾਂ ਤੋਂ ਨੋਟਿਸ ਹੋਇਆ ਵੀ ਇਹ ਮਾਮਲਾ ਕੋਈ, ਫਿਰ ਉਹਨਾਂ ਦੀ ਪੁੱਛਗਿੱਛ ਕੀਤੀ ਔਰ ਉਹ ਦੋਨੋਂ ਜਿਹੜੇ ਬੱਚੇ ਆ ਉਹ ਉਸੇ ਸਕੂਲ ਦੇ ਸਟੂਡੈਂਟ ਸੀ ਜਿਹੜੇ ਸਕੂਲ ਦਾ ਇਹ ਮਲਕੀਤ ਸਿੰਘ ਮਠਾੜੂ ਚੇਅਰਮੈਨ ਸੀਗਾ।
ਹੂੰ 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 ਅਧਿਆਪਕ। ਹੂੰ
ਉਹਨਾਂ ਨੇ ਜਦੋਂ ਉਸ ਬੰਦੇ ਨੂੰ ਪੁੱਛਗਿੱਛ ਕੀਤੀ, ਉਹਨਾਂ ਬੱਚਿਆਂ ਨੂੰ ਪੁੱਛਗਿੱਛ ਕੀਤੀ, ਦੱਸ ਭਾਈ ਤੁਸੀਂ ਕੌਣ ਹੋ ਤੇ ਕੀ ਕਾਰਵਾਈ ਹੈ, ਤੇ ਫਿਰ ਉਹ ਮੰਨ ਗਏ। ਉਹ ਕਹਿੰਦੇ ਜੀ ਫਲਾਣੇ ਬੰਦੇ ਨੇ ਸਾਨੂੰ ਲਾਲਚ ਦਿੱਤਾ ਸੀਗਾ ਤੇ ਅਸੀਂ ਉਹਦੇ ਕਹਿਣ ਦੇ ਉੱਤੇ ਇਹਦੀ ਨਿਗਾਹ ਰੱਖਦੇ ਸੀ, ਇਹਦੇ ਤੇ ਹੁਣ ਹਮਲਾ ਹੋਇਆ, ਹਮਲਾ ਕੀਤਾ ਕੀ ਨਹੀਂ ਇਹ ਨਹੀਂ ਸਾਨੂੰ ਪਤਾ, ਪਰ ਅਸੀਂ ਇਹਦੀ ਖਾਤਰ ਕਾਰਵਾਈ ਕੀਤੀ ਹੈ, ਮਾਸਟਰਮਾਈਂਡ ਆ ਬੰਦਾ ਹੈ।
ਹੂੰ ਹੂੰ ਹੂੰ
ਤੇ ਦਾਨੇਵਾਲੀਆ ਸਾਹਿਬ ਜੀ ਉਹ ਮਾਸਟਰਮਾਈਂਡ ਬੰਦੇ ਦਾ ਆਪਾਂ ਜ਼ਿਕਰ ਕਰੀਏ, ਉਹ ਕੌਣ ਹੈ?
ਹੂੰ
ਤੇ ਕੋਈ ਨਿੱਕਾ ਮੋਟਾ ਬੰਦਾ ਨਹੀਂ, ਬੰਦਾ ਬਹੁਤ ਵੱਡਾ ਹੈ।
ਅੱਛਾ ਜੀ।
ਉਹ ਤੁਸੀਂ ਸੁਣਿਆ ਹੋਣਾ ਇੱਕ ਬੜਾ ਵੱਡਾ ਨਾਂ ਹੁੰਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਦੋਂ ਮੰਤਰੀ ਹੁੰਦੇ ਸੀ, ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਦੇ ਮਹਿਕਮੇ ਦੇ ਵਿੱਚ ਇੱਕ PWD ਮੰਤਰੀ ਵੀ ਹੋਇਆ ਕਰਦੇ ਸੀ, ਜਿਨ੍ਹਾਂ ਦਾ ਨਾਂ ਸੀ ਨਹੀਂ ਜੀ ਸਰਦਾਰ ਰਣਧੀਰ ਸਿੰਘ ਚੀਮਾ
ਹੂੰ ਹੂੰ ਟੌਹੜਾ ਸਾਹਿਬ ਸੀ। ਹਾਂ ਹਾਂ ਹਾਂ, ਠੀਕ ਹੈ ਜੀ।
ਹੁੰਦੇ ਸੀਗੇ ਨਾ। ਰਣਧੀਰ ਸਿੰਘ ਚੀਮਾ ਦਾ ਜਿਹੜਾ ਬੇਟਾ ਹੈ ਉਹਦਾ ਨਾਂ ਹੈਗਾ ਜੀ ਜਗਦੀਪ ਸਿੰਘ ਚੀਮਾ।
ਹੂੰ ਹੂੰ ਹੂੰ
ਰਣਧੀਰ ਸਿੰਘ ਚੀਮਾ ਤਾਂ ਮੇਰਾ ਖਿਆਲ ਹੈ ਰਿਟਾਇਰ ਹੋ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਗਏ ਸੀ, ਮੈਨੂੰ ਇੰਨੀ ਕੁ ਯਾਦ ਹੈ।
ਜੀ।
ਪਰ ਕਿਉਂਕਿ ਉਹਨੇ ਮੁੰਡਾ ਤੇ ਮੁੰਡੇ ਨੂੰ ਸੁਖਬੀਰ ਸਿੰਘ ਬਾਦਲ ਨੇ ਦਿੱਤੀ ਸੀ ਟਿਕਟ 2022 ਦੇ ਵਿੱਚ, ਟਿਕਟ ਵੀ ਮੇਰਾ ਖਿਆਲ ਫਤਿਹਗੜ੍ਹ ਸਾਹਿਬ ਤੋਂ ਹੀ ਦਿੱਤੀ ਸੀ।
ਹੂੰ ਹੂੰ ਜੀ।
ਉੱਥੇ ਟਿਕਟ ਦੇਤੀ ਜੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੀ, ਮੇਰਾ ਖਿਆਲ ਬੱਸੀ ਪਠਾਣਾ ਤੋਂ ਦਿੱਤੀ ਹੋਣੀ ਹੈ। ਉੱਥੇ ਟਿਕਟ ਦੇਤੀ ਤੇ ਟਿਕਟ ਦੇ ਉੱਤੇ ਇਹ ਚੋਣ ਹਾਰ ਗਏ।
ਹੂੰ ਹੂੰ
ਦਾਨੇਵਾਲੀਆ ਸਾਹਿਬ ਕੱਲੀ ਚੋਣ ਨਹੀਂ ਹਾਰੀ, ਜ਼ਮਾਨਤ ਵੀ ਨਹੀਂ ਬਚੀ।
ਜੀ।
ਜ਼ਮਾਨਤ ਵੀ ਜ਼ਬਤ ਹੋ ਗਈ ਸੀ।
ਜੀ ਜੀ
ਇਹਨਾਂ ਨੂੰ ਹੁਣ ਜਿਹੜਾ ਹੈਗਾ, ਕਿਉਂਕਿ ਆਲਰੇਡੀ 307 ਦਾ ਕੇਸ ਦਰਜ ਸੀ, ਹੁਣ ਉਹਦੇ 'ਚ ਜੁਰਮ 'ਚ ਵਾਧਾ ਵੀ ਹੋ ਗਿਆ, 307, 341, 323, 120 ਬੀ ਤੇ 34 IPC ਹੈ ਜਿਹੜੀ, ਉਹਦੇ ਤਹਿਤ ਕੇਸ ਦਰਜ ਕਰ ਰਿਹਾ।
ਜੀ
ਹੁਣ ਤੁਸੀਂ ਦੇਖੋ, ਚੰਗੇ ਘਰਾਂ ਦੇ ਬੰਦੇ ਆ ਦਾਨੇਵਾਲੀਆ ਸਾਹਿਬ, ਜੇ ਤੁਸੀਂ ਆਪਣੀ ਪਾਰਟੀ ਦੇ ਵਿੱਚ ਤੁਹਾਡੀ ਨਹੀਂ ਬਣਦੀ, ਘੱਟੋ ਘੱਟ ਦੁਸ਼ਮਣੀ ਵਾਲੀ ਭਾਵਨਾ ਤਾਂ ਨਹੀਂ ਨਾ ਚਾਹੀਦੀ।
ਜੀ ਹੂੰ ਹੂੰ
ਇੱਕ ਜਿਹੜਾ ਹੈਗਾ BC wing ਦਾ ਬੰਦਾ ਮੁਖੀ ਹੈ, ਉਹ ਤੁਹਾਡੇ ਨਾਲ ਕਿੰਨਾ ਕੁ ਟਕਰਾ ਲੂਗਾ?
ਹੂੰ
ਜੇ ਕੋਈ ਚਲੋ ਅੜਫਸ ਹੁੰਦੀ ਹੈ ਤਾਂ ਵਿਦਇਨ ਪਾਰਟੀ ਗੱਲ ਕਰ ਲਈ ਜਾਂਦੀ ਹੈ, ਜੇ ਆਪ ਨਹੀਂ ਗੱਲ ਕਰ ਸਕਦੇ ਪ੍ਰਧਾਨ ਜੀ ਨਾਲ ਗੱਲ ਕਰ ਸਕਦੇ ਹੋ।
ਹੂੰ ਹੂੰ
ਹੁਣ ਇੱਕ ਇਹੋ ਜਿਹਾ ਕੇਸ ਬਣ ਗਿਆ ਜਿਹੜੇ ਕੇਸ ਦੇ ਵਿੱਚ ਛੇਤੀ ਕੀਤੇ ਬੰਦੇ ਦੀ ਬੇਲ ਨਹੀਂ ਹੁੰਦੀ, ਔਰ ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਮੇਰਾ ਮਾਮਲਾ ਜਿਹੜਾ ਬੇਨਕਾਬ ਹੋ ਗਿਆ ਤੇ ਇਹ ਨਾਲ ਦੀ ਨਾਲ ਰਫੂ ਚੱਕਰ ਹੋ ਗਿਆ।
ਜੀ ਹੂੰ
ਇਸ ਵੇਲੇ ਇਹ ਅੰਡਰਗਰਾਉਂਡ ਹੈ, ਪਰ ਪੁਲਿਸ ਬੜੀ ਜਿਹੜੀ ਹੈਗੀ ਹੈ ਹਿੰਮਤ ਦੇ ਨਾਲ ਤੇ ਬੜੀ ਮੁਸਤੈਦੀ ਦੇ ਨਾਲ ਇਹਨਾਂ ਦੀ ਤਲਾਸ਼ ਕਰ ਰਹੀ ਹੈ।
ਜੀ।
ਜੀ
ਵੈਸੇ ਢਿੱਲੋਂ ਸਾਹਿਬ, ਸਿਆਸਤ ਦਾ ਤੇ ਕ੍ਰਾਈਮ ਦਾ ਰਿਸ਼ਤਾ ਬੜਾ ਪੁਰਾਣਾ ਹੈ।
ਜੀ
ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਵੇਂ ਕਹਿੰਦਾ ਹੁੰਦਾ ਕਿ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਾਂ ਸਿਆਸਤਦਾਨ ਪੈਦਾ ਹੁੰਦੇ ਨੇ ਜਾਂ ਫਿਰ ਸਾਧ ਪੈਦਾ ਹੁੰਦੇ ਨੇ।
ਜੀ।
ਇਹਨਾਂ ਦੀ ਦੁਨੀਆ 'ਚ ਕਰੀਏ ਤੇ ਜਿਵੇਂ ਬਹੁਤੇ ਜਿਹੜੇ ਸਾਧ ਨੇ ਉਹਨਾਂ ਦਾ ਵੀ ਜਿਹੜਾ ਬੜਾ ਕ੍ਰਾਈਮ ਦੇ ਨਾਲ ਨੇੜਤਾ ਬੜੀ ਹੈ, ਤੇ ਇਹ ਮੈਨੂੰ ਨਹੀਂ ਲੱਗਦਾ ਕਿ ਸਿਆਸਤਦਾਨ ਹੋਊਗਾ ਜਿਹਦਾ ਕ੍ਰਾਈਮ ਨਾਲ ਨੇੜਤਾ ਨਾ ਹੋਵੇ।
ਆ ਬਿਲਕੁਲ, ਇਹ ਤੇ ਤੁਹਾਡੀ ਠੀਕ ਹੈ ਗੱਲ ਵੀ ਜਿਹੜੀ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਸਿਆਸਤ ਹੈ, ਸਿਆਸਤ ਹੀ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਸਿਆਸਤ ਦੇ ਵਿੱਚੋਂ ਹੀ ਬੰਦਾ ਬੇਈਮਾਨ ਬਣਦਾ ਹੈ ਕਿ ਜੀ ਐਤਕੀ ਆਪਾਂ ਇਲੈਕਸ਼ਨ ਲੜ ਲਿਆ ਤੇ ਗਾਂਹ ਇਲੈਕਸ਼ਨ ਕਿਵੇਂ ਲੜਾਂਗੇ, ਫਿਰ ਇਹਦੇ ਵਾਸਤੇ ਕਮਾਈ ਕਰਨੀ ਚਾਹੀਦੀ ਹੈ, ਫਿਰ ਉਹ ਕਮਾਈ ਵਾਲੇ ਪਾਸੇ ਪੈ ਜਾਂਦੇ ਹੈ।
ਹੂੰ ਹੂੰ
ਕਮਾਈ ਤੋਂ ਬਾਅਦ ਫਿਰ ਆਉਂਦਾ ਵੀ ਰਾਹ ਦੇ ਵਿੱਚ ਰੋੜਾ ਕੌਣ ਹੈ, ਉਹ ਰੋੜਿਆਂ ਨੂੰ ਦੂਰ ਕਰੋ।
ਹੂੰ ਹੂੰ ਹੂੰ
ਔਰ ਕਈ ਵਾਰੀ ਰੋੜਿਆਂ ਨੂੰ ਦੂਰ ਕਰਦੇ ਕਰਦੇ ਆਪਾਂ ਇਹੋ ਜਿਹੇ ਮੱਕੜ ਜਾਲ 'ਚ ਫਸ ਜਾਂਦੇ ਕਿ ਮੁੜ ਕੇ ਆਪ ਹੀ ਫਸ ਕੇ ਰਹਿ ਜਾਂਦੇ ਹਾਂ। ਬੜੇ ਬੰਦੇ ਦੇਖੇ ਆਪਾਂ ਜਿਹੜਿਆਂ ਨੇ ਇਸ ਤਰ੍ਹਾਂ ਦੀ ਜਿਹੜੀ ਹੈ ਦੁਸ਼ਮਣੀ ਵਾਲੀਆਂ ਭਾਵਨਾਵਾਂ ਬਣਦੀਆਂ ਤੇ ਫਿਰ ਕੇਸ ਪੈ ਜਾਂਦੇ ਹੈ।
ਹੂੰ
ਉਹ ਹੁੰਦਾ ਤਾਂ ਇਹ ਹੈ ਕਿ ਆਪਾਂ ਛੇਤੀ ਨਿਕਲ ਗਏ।
ਹੂੰ
ਹੁਣ ਤੁਸੀਂ ਦੇਖੋ ਬਿਹਾਰ ਦੇ ਯੂਪੀ ਦੇ ਵਿੱਚ ਕਿੱਡੇ ਕਿੱਡੇ ਜਿਹੜੇ ਗੈਂਗਸਟਰ ਹੈ, ਉਹਨਾਂ ਗੈਂਗਸਟਰਾਂ ਦੇ ਵਿੱਚੋਂ ਦੇਖੀਏ ਤੇ ਕਈ ਬੰਦੇ ਜਿਹੜੇ ਹੈਗੇ ਆ ਜੇਲ੍ਹਾਂ ਦੇ ਵਿੱਚ ਬੈਠੇ, ਜਿਵੇਂ ਮੁਖਤਾਰ ਅੰਸਾਰੀ ਹੋਰਾਂ ਦੀ ਆਪਾਂ ਗੱਲ ਕਰਦੇ ਹਾਂ, ਜੇਲ੍ਹਾਂ 'ਚ ਬੈਠੇ ਵੀ ਜਿੱਤੀ ਜਾਂਦੇ ਸੀ, ਪਰ ਕਰਾਂ ਫਿਰ ਉਹਦਾ ਅਲਟੀਮੇਟਲੀ ਕਿ ਭਾਵੇਂ ਜੇਲ੍ਹਾਂ 'ਚ ਬੈਠੇ MLA ਬਣ ਜਾਂਦੇ ਸੀ, ਲੇਕਿਨ ਸਾਰੀ ਜ਼ਿੰਦਗੀ ਤਾਂ ਜੇਲ੍ਹ 'ਚ ਟੱਪ ਗਈ ਤੇ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲੇ ਤਾਂ ਸਿਰਫ ਬਾਡੀ ਨਿਕਲੀ ਸੀ।
ਹੂੰ ਹੂੰ ਹੂੰ
ਉਹ ਵੀ ਮਤਲਬ ਜਿਹੜੀ ਆਪਾਂ ਨੂੰ ਪਤਾ ਜਿਨ੍ਹਾਂ ਹਾਲਾਤਾਂ ਦੇ ਵਿੱਚ ਕੀ ਕੁਛ ਹੈ, ਅਗਰ ਬਚਣਾ ਚਾਹੀਦਾ ਇਹਨਾਂ ਕੰਮਾਂ ਤੋਂ।
ਹੂੰ ਹੂੰ।
ਜੀ
ਜੇ ਆਪਾਂ ਕ੍ਰਾਈਮ ਦੀ ਗੱਲ ਕੀਤੀ ਹੈ, ਦਬਾਉਣਾ, ਦੱਬਣਾ, ਦਬਾਉਣਾ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਧਮਕੀਆਂ ਦੇਣੀਆਂ, ਇਹ ਵੀ ਉਹਨਾਂ ਦੇ ਖੂਨ ਦੇ ਵਿੱਚ ਹੀ ਹੁੰਦਾ ਹੈ। ਤੇ ਨਵਨੀਤ ਰਾਣਾ ਜਿਹੜੀ ਮੇਰੇ ਖਿਆਲ ਨਾਲ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਦੀ ਇੱਕ ਬੜੀ ਤਕੜੀ ਭਾਜਪਾ ਆਗੂ ਆ, ਕਿਉਂਕਿ ਤਾਂ ਨਿਊਜ਼ ਐਂਕਰ ਹੀ ਹੁੰਦੀ ਸੀ, ਕਹਿੰਦੇ ਉਹਨੇ ਵੀ ਫਿਰ ਕੱਢ ਕੇ ਵਰਤ ਗਈ।
ਆ ਬਿਲਕੁਲ ਜੀ, ਨਵਨੀਤ ਰਾਣਾ ਜਿਹੜੀ ਹੈਗੀ ਹੈ ਇੱਕ ਵੱਡੀ ਲੀਡਰ ਹੈ ਭਾਰਤੀ ਜਨਤਾ ਪਾਰਟੀ ਦੀ, ਪਾਰਲੀਮੈਂਟ ਦੀ ਮੈਂਬਰ ਵੀ ਮੇਰੇ ਖਿਆਲ ਹੈ ਮਹਾਰਾਸ਼ਟਰ ਤੋਂ ਰਹੀ ਵੀ ਹੈ ਤੇ ਸਟਾਰ ਪ੍ਰਚਾਰਕ ਮੇਰੇ ਖਿਆਲ ਹੋਊਗੀ, ਕਿਉਂਕਿ ਇਹ ਤੇਲੰਗਾਨਾ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਈ ਸੀ ਔਰ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਹੈਗੀ ਹੈ ਫਿਰ ਇੱਕ ਭਾਸ਼ਣ ਦਿੱਤਾ ਤੇ ਭਾਸ਼ਣ ਬੜਾ ਇਹਨਾਂ ਦਾ ਖਤਰਨਾਕ ਸੀਗਾ, ਕਿਉਂਕਿ ਜਿਹੜੇ ਓਵੈਸੀ ਭਰਾ ਹੈ ਉਹਨਾਂ ਦੇ ਵਿੱਚੋਂ ਦੋ ਓਵੈਸੀ ਹੈ, ਇੱਕ ਵੱਡਾ ਓਵੈਸੀ ਹੈ ਤੇ ਇੱਕ ਛੋਟਾ ਓਵੈਸੀ ਹੈ।
ਹਾਂ ਜੀ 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 ਹੂੰ ਹੂੰ
ਛੋਟੇ ਓਵੈਸੀ ਨੇ ਕਿਤੇ ਕੁਝ ਸਾਲ ਪਹਿਲਾਂ ਇੱਕ ਜਿਹੜਾ ਹੈਗਾ ਬਿਆਨ ਦਿੱਤਾ ਸੀ ਕਿ ਜੇ ਆ ਪੁਲਿਸ ਨੂੰ ਹਟਾ ਲਿਓ ਨਾ ਤਾਂ ਮਿੰਟ 15 ਨਹੀਂ ਲੱਗਦੇ ਤੇ ਅਸੀਂ ਕੁਛ ਦੀ ਕੁਛ ਕਰ ਸਕਦੇ ਹਾਂ।
ਜੀ ਹੂੰ ਹੂੰ
ਉਹਦੇ ਤੇ ਦਾਨੇਵਾਲੀਆ ਸਾਹਿਬ ਉਹਦੇ ਖਿਲਾਫ ਕੇਸ ਰਜਿਸਟਰ ਹੋ ਗਿਆ ਸੀ, ਗ੍ਰਿਫਤਾਰੀ ਵੀ ਹੋ ਗਈ ਸੀ, ਲੇਕਿਨ ਬਾਅਦ ਦੇ ਵਿੱਚ ਉਹਨੂੰ ਅਹਿਸਾਸ ਹੋਇਆ ਜਾਂ ਉਹਦੇ ਭਰਾ ਨੂੰ ਅਹਿਸਾਸ ਹੋਇਆ ਕਿ ਗੱਲ ਗਲਤ ਹੋ ਗਈ ਤੇ ਉਹਨੇ ਜਨਤਕ ਤੌਰ ਤੇ ਮਾਫੀ ਵੀ ਮੰਗ ਲਈ ਸੀ ਕਿ ਮੈਂ ਇਹ ਗੁਨਾਹ ਕਰ ਬੈਠਾ ਭਾਈ, ਤੁਸੀਂ ਮੈਨੂੰ ਮਾਫ ਕਰ ਦਿਓ।
ਜੀ ਹੂੰ ਹੂੰ
ਹੁਣ ਕਿਉਂਕਿ ਤੁਹਾਨੂੰ ਪਤਾ ਹੈਦਰਾਬਾਦ, ਤੇਲੰਗਾਨਾ ਉੱਥੇ ਉਹਨਾਂ ਦਾ ਗੜ੍ਹ ਹੈ ਓਵੈਸੀ ਭਰਾਵਾਂ ਦਾ, ਜਿਹੜੀ ਮੁਸਲਿਮ ਲੀਡਰ ਹੈ ਉਸ ਇਲਾਕੇ ਦੇ, ਤੇ ਉੱਥੇ ਚੋਣਾਂ ਉਹ ਫੇਰ ਲੜ ਰਹੇ ਹੈ ਤੇ ਇਹ ਬੀਬੀ ਨਵਨੀਤ ਰਾਣਾ ਵੀ ਉੱਥੇ ਚਲੀ ਗਈ ਪ੍ਰਚਾਰ ਵਾਸਤੇ।
ਹੂੰ ਜੀ ਹੂੰ ਹੂੰ
ਇਹਨੇ ਉਹਨਾਂ ਦਾ ਜਿਹੜਾ ਜਵਾਬ ਹੈ, ਜਿਹੜੇ ਉਹਨਾਂ ਦੀ ਮਤਲਬ ਜਿਹੜੀ ਹੈ ਸ਼ੈਲੀ ਹੈ ਕੰਮ ਕਰਨ ਦੀ ਜਾਂ ਜਿਹੜਾ ਉਹ ਜਿਸ ਢੰਗ ਦੇ ਨਾਲ ਆਪਣੀ ਕੰਪੇਨ ਚਲਾ ਰਹੇ ਹੈ, ਉਹਦੇ ਤੇ ਇਹਨਾਂ ਨੇ ਜਵਾਬ ਫਿਰ ਉਹਨਾਂ ਦੀ ਭਾਸ਼ਾ 'ਚ ਹੀ ਦਿੱਤਾ।
ਜੀ
ਉਹ ਕਹਿੰਦੇ ਵੀ ਇਹ ਛੋਟਾ ਓਵੈਸੀ ਕਹਿੰਦਾ ਸੀ ਕਿ ਜੇ ਸਾਨੂੰ 15 ਮਿੰਟ ਮਿਲ ਜਾਣ ਤੇ 15 ਮਿੰਟਾਂ ਦੇ ਵਿੱਚ ਪੁਲਿਸ ਪਾਸੇ ਹੋ ਜੇ ਤੇ ਅਸੀਂ ਕੁਛ ਦੀ ਕੁਛ ਕਰ ਸਕਦੇ ਹਾਂ।
ਹੂੰ ਹੂੰ ਹੂੰ
ਉਹ ਕਹਿੰਦੇ ਪੁਲਿਸ ਹਟਾ ਲਓ ਤੇ 15 ਮਿੰਟ ਤਾਂ ਬਾਹਲੀ ਵੱਡੀ ਗੱਲ ਹੈ, 15 ਸਕਿੰਟਾਂ ਦੇ ਵਿੱਚ ਹੀ ਕੁਛ ਦੀ ਕੁਛ ਕਰ ਦਿਆਂਗੇ।
ਹੂੰ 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 ਹੂੰ
ਇਹਦੇ ਤੇ ਹੁਣ ਰਫੜ ਪੈ ਗਿਆ ਜੀ ਉੱਥੇ। ਉਹ ਜੋ ਰਫੜ ਪੈ ਗਿਆ ਵੀ ਹੁਣ ਇਹਦੇ ਤੇ ਗੱਲ, ਇਹਦੇ ਖਿਲਾਫ ਕਾਰਵਾਈ ਕਰੋ, ਕੇਸ ਰਜਿਸਟਰ ਕੀਤਾ ਜਾਵੇ। ਹੁਣ ਆਪਾਂ ਜਾਣਦੇ ਹਾਂ ਇਸ ਵੇਲੇ ਕਿ ਤੇਲੰਗਾਨਾ ਦੇ ਵਿੱਚ ਕਿਸੇ ਜ਼ਮਾਨੇ 'ਚ BRSS ਦੀ ਸਰਕਾਰ ਹੁੰਦੀ ਸੀ, ਉਹ ਤਾਂ ਗਈ।
ਹੂੰ ਹੂੰ
ਉੱਥੇ ਇਸ ਵੇਲੇ ਹੈਗੀ ਕਾਂਗਰਸ ਪਾਰਟੀ ਦੀ ਸਰਕਾਰ, ਪਰ ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਸਰਕਾਰ ਭਾਵੇਂ ਹੁੰਦੀ ਹੈ ਤੇ ਚੋਣ ਜਾਬਤੇ ਵੇਲੇ ਜਿਹੜਾ ਹੈਗਾ ਪ੍ਰਸ਼ਾਸਨਿਕ ਢਾਂਚਾ ਉਹ ਸਾਰਾ ਕਮਿਸ਼ਨ ਦੇ ਥੱਲੇ ਚਲਾ ਜਾਂਦਾ, ਚੋਣ ਕਮਿਸ਼ਨ ਦੇ।
ਹੂੰ ਹੂੰ ਜੀ ਹੂੰ ਹੂੰ
ਹੁਣ ਚੋਣ ਕਮਿਸ਼ਨ ਕਿੰਨਾ ਕੁ ਗੰਭੀਰਤਾ ਨਾਲ ਲੈਂਦਾ ਇਸ ਬਿਆਨ ਨੂੰ?
ਹੂੰ ਹੂੰ
ਜੇ ਛੋਟੇ ਓਵੈਸੀ ਦੇ ਪਹਿਲੇ ਬਿਆਨ ਦੇ ਉੱਤੇ ਕੇਸ ਰਜਿਸਟਰ ਹੋ ਸਕਦਾ ਤਾਂ ਕੇਸ ਇੱਥੇ ਵੀ ਰਜਿਸਟਰ ਹੋਣਾ ਚਾਹੀਦਾ ਹੈ। ਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਫ਼ਰਤੀ ਭਾਸ਼ਾ, ਨਫ਼ਰਤੀ ਭਾਸ਼ਾ ਦਾ ਦਾਨੇਵਾਲੀਆ ਸਾਹਿਬ ਜਿਹੜੀ ਜੇ ਆਪਾਂ ਦੇਖੀਏ ਇਹਨਾਂ ਦਿਨਾਂ ਦੇ ਵਿੱਚ ਬੜੀ ਨਫ਼ਰਤੀ ਭਾਸ਼ਾ ਵਰਤੀ ਜਾ ਰਹੀ, ਕੁਝ ਕੰਮ ਵੀ ਨਫ਼ਰਤੀ ਭਾਸ਼ਾ ਦੇ ਕੀਤੇ ਜਾ ਰਹੇ ਹੈ।
ਹੂੰ ਹੂੰ ਜੀ
ਤੁਸੀਂ ਦੇਖੋ ਆ 2 ਦਿਨ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ।
ਹੂੰ ਹੂੰ
ਉਹਨਾਂ ਨੇ ਬਿਆਨ ਜਿਹੜਾ ਹੈਗਾ ਇਹੋ ਜਿਹਾ ਬਿਆਨ ਦਿੱਤਾ ਜਿਹੜਾ ਬਿਆਨ ਉਹਨਾਂ ਨੂੰ ਪੁੱਠਾ ਪੈ ਗਿਆ।
ਹੂੰ ਹੂੰ
ਉਹ ਕਹਿੰਦੇ ਵੀ ਆ ਸ਼ਹਿਜ਼ਾਦਾ ਨਾ ਜਿਹੜਾ ਰਾਹੁਲ ਗਾਂਧੀ ਨੂੰ ਸ਼ਹਿਜ਼ਾਦਾ ਕਹਿੰਦੇ ਅੱਜ ਕੱਲ੍ਹ, ਕਹਿੰਦੇ ਇਸ ਸ਼ਹਿਜ਼ਾਦੇ ਨੇ ਜਿਹੜਾ ਹੈਗਾ ਇਹ ਪਹਿਲਾਂ ਰੋਜ਼ ਬੋਲਦਾ ਹੁੰਦਾ ਸੀ ਉਹਨਾਂ ਦੇ ਖਿਲਾਫ, ਅਦਾਨੀਆਂ ਦੇ ਖਿਲਾਫ, ਅੰਬਾਨੀਆਂ ਦੇ ਖਿਲਾਫ, ਤੇ ਹੁਣ ਕਹਿੰਦੇ ਕਾਫੀ ਚਿਰ ਤੋਂ ਬੋਲਿਆ ਨਹੀਂ।
ਜੀ ਹੂੰ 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 ਹੂੰ
ਪਰ ਕਹਿੰਦੇ ਇਉਂ ਲੱਗਦੇ ਵੀ ਜਿਵੇਂ ਟੈਂਪੂ ਭਰ ਭਰ ਕੇ ਨਾ ਨੋਟਾਂ ਦੇ ਇਹਨਾਂ ਕੋਲੇ ਆ ਗਏ ਹੁਣ ਬਲੈਕ ਮਨੀ ਅੰਬਾਨੀਆਂ ਦਾ ਤੇ ਅਡਾਨੀਆਂ ਦੀ, ਇਹ ਗੱਲ ਕਹਿਤੀ।
ਹੂੰ ਹੂੰ
ਹੁਣ ਉਹ ਅੰਬਾਨੀਆਂ ਅਡਾਨੀਆਂ ਦੇ ਖਿਲਾਫ ਰੋਜ਼ ਬੋਲਦਾ, ਲੇਕਿਨ ਜਿਹੜੀ ਬਲੈਕ ਮਨੀ ਵਾਲੀ ਗੱਲ ਆ ਗਈ ਤੇ ਦਾਨੇਵਾਲੀਆ ਸਾਹਿਬ ਫਿਰ ਇਹ ਤਾਂ ਆਪ ਹੀ ਇਕਬਾਲ ਕਰ ਲਿਆ ਵੀ ਬਲੈਕ ਮਨੀ ਹੈਗੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਬਲੈਕ ਮਨੀ ਜੇ ਤੁਸੀਂ ਬਰਾਮਦ ਨਹੀਂ ਕੀਤੀ ਇਹਦਾ ਮਤਲਬ ਤੁਹਾਡੀ ਸਰਪ੍ਰਸਤੀ ਨਾਲ ਹੀ ਇਹ ਸਾਰਾ ਕੁਝ ਚੱਲਦਾ ਸੀ। ਜਾਂ ਇਹ ਗੱਲ ਹੋ ਗਈ ਹੈ ਕਿ ਹੁਣ ਉਹਨਾਂ ਨੇ ਵੀ ਦੇਖ ਲਿਆ ਕਿ ਕਹਾਣੀ ਤਾਂ ਭਾਈ ਵਿਗੜਦੀ ਜਾਂਦੀ ਹੈ, ਹੁਣ ਸ਼ਾਇਦ ਪ੍ਰਧਾਨ ਮੰਤਰੀ ਕੋਲੇ ਪਾਵਰ ਨਹੀਂ ਰਹੀ ਹੋਣੀ, ਉਧਰ ਚਲੇ ਗਏ।
ਹੂੰ ਹੂੰ
ਇਹਦੇ ਤੇ ਨਫ਼ਰਤੀ ਭਾਸ਼ਾ ਔਰ ਨਫ਼ਰਤੀ ਭਾਸ਼ਾ ਦੇ ਮੁੱਦੇ ਨੂੰ ਲੈ ਕੇ ਚੋਣ ਕਮਿਸ਼ਨਾਂ ਦੇ ਕੋਲੇ ਵੀ ਹਦਾਇਤਾਂ ਕੀਤੀਆਂ, ਲੇਕਿਨ ਆਪਣੀਆਂ ਸ਼ਿਕਾਇਤਾਂ ਕੀਤੀਆਂ, ਚੋਣ ਕਮਿਸ਼ਨ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ ਜੀ
ਹੁਣ ਜਾਣਕਾਰੀ ਮਿਲੀ ਹੈ ਕਿ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਨਫ਼ਰਤੀ ਭਾਸ਼ਾ ਇਸਤੇਮਾਲ ਕੀਤੀ ਜਾ ਰਹੀ ਹੈ, ਇਹ ਮਾਮਲਾ ਸੁਪਰੀਮ ਕੋਰਟ 'ਚ ਵੀ ਪਹੁੰਚ ਚੁੱਕਿਆ ਹੈ।
ਹੂੰ ਹੂੰ
ਇਹਦੀ ਚੋਣ ਕਮਿਸ਼ਨ ਨੂੰ ਹਦਾਇਤਾਂ ਦਿੱਤੀਆਂ ਜਾਣ, ਉਹਦੇ ਤੇ ਕਾਰਵਾਈ ਹੋਣੀ ਹੈ। ਇਹਦੇ ਨਾਲ ਹੀ ਦਾਨੇਵਾਲੀਆ ਸਾਹਿਬ, ਕਿ ਯੂਪੀ ਦੇ ਵਿੱਚੋਂ ਇੱਕ ਖਬਰ ਆਉਂਦੀ ਹੈ ਜਿਹਨੂੰ ਆਪਾਂ ਕਹਾਂਗੇ ਕਿ ਜਿੱਥੇ ਭੇਦਭਾਵ ਵਾਲੀ ਗੱਲ ਕੀਤੀ ਜਾਂਦੀ ਹੈ, ਕਮਿਊਨਲਿਜ਼ਮ ਨੂੰ ਜਿਹੜਾ ਹੈਗਾ ਉਛਾਲਿਆ ਜਾਂਦਾ ਹੈ, ਉੱਥੇ ਬਰੇਲੀ ਦੇ ਵਿੱਚ ਇੱਕ ਵਿਦਿਆਰਥਣ ਦੀ ਮੌਤ ਹੋ ਗਈ ਸੀ ਔਰ ਉਸ ਮੌਤ ਨੂੰ ਵੀ ਹਿੰਦੂ ਮੁਸਲਮ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਹੂੰ ਹੂੰ
ਔਰ VHP, ਜਿਹਨੂੰ ਆਪਾਂ ਵਿਸ਼ਵ ਹਿੰਦੂ ਪ੍ਰੀਸ਼ਦ ਕਹਿ ਦਿੰਦੇ ਹਾਂ, ਅੱਜ ਕੱਲ੍ਹ ਉਹਨੇ ਮੁਜ਼ਾਹਰਿਆਂ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ।
ਜੀ
ਔਰ ਆਮ ਤੌਰ ਦੇ ਉੱਤੇ ਆਪਾਂ ਦੇਖੀਏ ਤੇ ਜਿਹੜੇ ਮੋਦੀ ਸਾਹਿਬ ਦੀਆਂ ਰੈਲੀਆਂ ਹੁੰਦੀਆਂ, ਉੱਥੇ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਹਮੇਸ਼ਾ ਹੀ।
ਹੂੰ ਹੂੰ
7 ਮਈ ਨੂੰ ਉਹਨਾਂ ਨੇ ਕਿਹਾ ਸੀ ਕਿ ਜੇ ਕਾਂਗਰਸ ਆ ਗਈ, ਇਹ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ, ਕਹਿੰਦੇ ਜੇ ਕਾਂਗਰਸ ਪਾਰਟੀ ਪਾਵਰ 'ਚ ਆ ਗਈ ਤਾਂ ਇਹਨੇ ਕਹਿੰਦੇ ਰਾਮ ਮੰਦਿਰ ਦੇ ਉੱਤੇ ਬਾਬਰੀ ਮਸਜਿਦ ਦਾ ਤਾਲਾ ਲਾ ਦੇਣਾ।
ਜੀ ਹੂੰ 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 ਹੂੰ
ਹੁਣ ਤੁਸੀਂ ਦਾਨੇਵਾਲੀਆ ਸਾਹਿਬ ਇਹਨੂੰ ਦੱਸੋ ਵੀ ਇਹ ਪ੍ਰਧਾਨ ਮੰਤਰੀ ਦੀ ਆਪਾਂ ਉਹਨੂੰ ਕੀ ਕਵਾਂਗੇ। ਇਹਦੇ ਨਾਲ ਹੀ ਤੁਸੀਂ 8 ਮਈ ਨੂੰ ਦੇਖੋ, ਲਖੀਮਪੁਰ ਖੀਰੀ ਹੈ।
ਹੂੰ ਹੂੰ
ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਹੈਗਾ ਅਜੇ ਮਿਸ਼ਰਾ ਟੈਨੀ, ਉਹਨੂੰ ਟਿਕਟ ਦਿੱਤੀ ਹੋਈ ਹੈ।
ਜੀ
ਇਹ ਅਜੇ ਮਿਸ਼ਰਾ ਟੈਨੀ ਜੀ ਜਿਹੜਾ ਕੀ ਕੌਣ ਹੈ?
ਹੂੰ ਹੂੰ
ਇਹ ਹੈਗਾ ਉਸ ਆਸ਼ੀਸ਼ ਮਿਸ਼ਰਾ ਟੈਨੀ ਉਰਫ ਮੋਨੂ ਦਾ ਬਾਪ, ਜਿਹਨੇ 4 ਕਿਸਾਨ ਤੇ ਇੱਕ ਪੱਤਰਕਾਰ, ਪੰਜਾਂ ਨੂੰ ਜਿਹੜਾ ਹੈਗਾ ਆਪਣੀ ਥਾਰ ਗੱਡੀ ਦੇ ਥੱਲੇ ਦੇ ਕੇ ਕੁਚਲ ਕੇ ਮਾਰ ਦਿੱਤਾ ਸੀ।
ਹੂੰ ਹੂੰ
ਕੇਸ ਉਹਦੇ ਰਜਿਸਟਰ ਹੋਇਆ, ਉਹਦੀ ਕੰਪੇਨ ਦੇ ਵਿੱਚ ਜਾਂਦੇ ਹੈ।
ਜੀ
ਜੋ ਕੁਝ 7 ਮਈ ਨੂੰ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ, ਉਹੀ ਕੁਝ 8 ਮਈ ਨੂੰ ਜਿਹੜੇ ਹੈਗੇ ਅਮਿਤ ਸ਼ਾਹ ਹੋਰੀ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਵੀ ਉਹੀ ਕੁਝ ਕਹਿਤਾ ਕਿ ਭਾਈ ਜੇ ਕਾਂਗਰਸ ਪਾਰਟੀ ਪਾਵਰ ਦੇ ਵਿੱਚ ਆ ਗਈ ਤੇ ਇਹਨਾਂ ਨੇ ਬਾਬਰੀ ਮਸਜਿਦ ਨੂੰ ਤਾਲਾ ਲਾ ਦੇਣਾ।
ਹੂੰ ਹੂੰ
ਔਰ ਇਹ ਹੁਣ ਤੁਸੀਂ ਇਹਨਾਂ ਤੋਂ ਤੁਸੀਂ ਦੇਖੋ ਵੀ ਗੱਲ ਜਾਂਦੀ ਕਿੱਧਰ ਨੂੰ ਹੈ।
ਜੀ
ਦੂਜੇ ਪਾਸੇ ਆਪਾਂ ਦੇਖੀਏ ਤਾਂ ਓਵੈਸੀ ਹੈ ਜਿਹੜਾ ਅਕਬਰੂਦੀਨ ਹੈ, ਜਿਹੜਾ ਛੋਟਾ ਓਵੈਸੀ ਹੈ, ਉਹਨੂੰ ਜਦੋਂ ਪੁੱਛਿਆ ਗਿਆ, ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹ ਕਹਿੰਦਾ ਜੀ ਇਹ ਬੀਬੀ ਨੇ ਜੋ ਕੁਝ ਕਹਿਣਾ ਕਹਿਤਾ, ਮੈਂ ਨਹੀਂ ਇਹਦੇ ਬਾਰੇ ਕੁਝ ਬੋਲਦਾ, ਕਿਉਂਕਿ ਮੈਂ ਪਹਿਲਾਂ ਇੱਕ ਵਾਰੀ ਬੋਲਿਆ ਸੀ, ਮੈਂ ਉਹਦੀ ਸਜ਼ਾ ਭੁਗਤ ਚੁੱਕਿਆ, ਮੈਂ ਅੰਦਰ ਜਾ ਆਇਆ, ਮੈਂ ਦੁਬਾਰਾ ਉਹ ਮੌਕਾ ਨਹੀਂ ਦਿੰਦਾ।
ਹੂੰ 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 ਜੀ
ਤੇ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਨਫ਼ਰਤੀ ਭਾਸ਼ਾ ਦਾ ਜਿਹੜਾ ਸਿਲਸਿਲਾ ਹੈ ਉਹ ਲਗਾਤਾਰ ਜਾਰੀ ਹੈ, ਬਚਣਾ ਚਾਹੀਦਾ ਇਹਦੇ ਤੋਂ। ਪਰ ਸਾਡੇ ਰਾਜਨੀਤਿਕ ਲੀਡਰ ਹੈ ਇਹੋ ਜਿਹੇ ਕਿ ਇਹਨਾਂ ਦੀ ਜ਼ੁਬਾਨ ਹੈ ਜਿਹੜੀ ਉਹ ਇੰਨੀ ਜ਼ਿਆਦਾ ਬੇਕਾਬੂ ਹੋਈ ਵੀ ਹੈ ਕਿ ਚੋਣ ਕਮਿਸ਼ਨ ਵੀ ਬੇਬਸ ਹੈ ਇਹਨਾਂ ਦੇ ਸਾਹਮਣੇ, ਜਾਂ ਇਹ ਕਹਿ ਸਕਦੇ ਵੀ ਇਹ ਟੁੱਥਲੈਸ ਹੈ ਚੋਣ ਕਮਿਸ਼ਨ।
ਹੂੰ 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 ਹੂੰ
ਕਾਸ਼ ਕਿਤੇ TN Seshan ਵਰਗਾ ਬੰਦਾ ਹੁੰਦਾ ਤੇ ਫਿਰ ਆਹ ਗੱਲਾਂ ਨਹੀਂ ਸੀ ਹੋਣੀਆਂ।
ਹੂੰ ਜੀ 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 ਗੱਲ ਵੈਸੇ ਤੁਸੀਂ ਨਫ਼ਰਤੀ ਭਾਸ਼ਣਾਂ ਦੀ ਕੀਤੀ ਹੈ ਤੇ ਲਾਰਿਆਂ ਤੋਂ ਕਿਵੇਂ ਬਚੋਗੇ?
ਜੀ ਹਾਂਜੀ
ਲਾਰਿਆਂ ਤੋਂ ਲਾਰੇ ਜਿਹੜੇ ਲਾਉਂਦੇ ਨੇ, ਕਹਿੰਦੇ ਹੁਣ ਰਾਹੁਲ ਗਾਂਧੀ ਕਹਿੰਦਾ 30 ਲੱਖ ਨੌਕਰੀਆਂ ਦੇਣਗੇ,
ਹਾਂਜੀ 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 ਹਾਂਜੀ, ਜਿਹੜੀਆਂ ਲਾਰਿਆਂ ਵਾਲੀ ਗੱਲ, ਤੇਰਾ ਲਾਰਾ ਵੀ ਸ਼ਰਾਬੀਆਂ ਦੀ ਗੱਪ ਵਰਗਾ ਆ।
ਸ਼ਰਾਬੀਆਂ ਦੀ ਗੱਪ ਵਰਗਾ।
ਇਹਦੇ 'ਚ ਦਾਨੇਵਾਲੀਆ ਸਾਹਿਬ ਗੱਲ ਇਹ ਹੈ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਤੁਹਾਡੇ ਯਾਦ ਹੋਣਾ ਇੱਕ ਵਾਰੀ ਜਦੋਂ 2014 ਦੇ ਵਿੱਚ ਇਹਨਾਂ ਨੇ ਆਪਣੀ ਕੰਪੇਨ ਸਟਾਰਟ ਕੀਤੀ ਸੀ ਪ੍ਰਧਾਨ ਮੰਤਰੀ ਬਣਨ ਵਾਸਤੇ, ਉਦੋਂ ਇੱਕ ਇਹਨਾਂ ਨੇ ਇਕਰਾਰ ਕੀਤਾ ਸੀ ਦੇਸ਼ ਦੇ ਲੋਕਾਂ ਨਾਲ ਕਿ ਜਿੱਦਣ ਸਾਡੀ ਸਰਕਾਰ ਆ ਗਈ ਤੇ ਸਾਡੀ ਸਰਕਾਰ ਦੇ ਆਉਣ ਤੋਂ ਬਾਅਦ ਅਸੀਂ 5 ਸਾਲਾਂ ਦੇ ਵਿੱਚ ਪ੍ਰਤੀ ਸਾਲ 2 ਕਰੋੜ ਲੋਕਾਂ ਨੂੰ ਨੌਕਰੀਆਂ ਦਿਆ ਕਰਾਂਗੇ।
ਹੂੰ ਹੂੰ ਜੀ।
5 ਸਾਲ ਉਹ ਤੇ ਜੇ 5 ਸਾਲ ਆ, 10 ਸਾਲ ਜਿਹੜੇ ਬੀਤਣ ਵਾਲੇ ਹੋ ਗਏ ਆ ਜੀ। ਚਲੋ ਜੇ ਆਪਾਂ 2 ਕਰੋੜ ਨਹੀਂ 1 ਕਰੋੜ ਵੀ ਲੈ ਗਏ ਤਾਂ 10 ਸਾਲਾਂ ਦੇ ਵਿੱਚ 10 ਕਰੋੜ ਲੋਕਾਂ ਨੂੰ ਨੌਕਰੀ ਮਿਲਣੀ ਚਾਹੀਦੀ ਸੀ, ਕਿਉਂਕਿ 50% ਤਾਂ ਆਪਾਂ ਲਾਰਾ ਮੰਨ ਹੀ ਲੈਂਦੇ ਹਾਂ ਨਾ ਵੀ ਜੇ ਕਿਸੇ ਨੇ ਵਾਅਦਾ ਕਰ ਲਿਆ ਵੀ 50% ਤਾਂ ਪੂਰਤੀ ਨਹੀਂ ਹੁੰਦੀ, ਜੇ 50% ਪੂਰਤੀ ਹੋ ਜੇ ਤਾਂ ਉਹ ਕਹਿੰਦੇ ਜੀ ਬਹੁਤ ਹੋ ਗਿਆ।
ਹੂੰ ਹੂੰ ਬਿਲਕੁਲ।
ਜਿਵੇਂ Punjab ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਸੀ ਕਿ ਜੇ ਅਸੀਂ ਪਾਵਰ 'ਚ ਆ ਗਏ ਤੇ ਅਸੀਂ ਭਾਈ ਤੁਹਾਨੂੰ ਬਿਜਲੀ ਵੀ ਮੁਫਤ ਦੇਵਾਂਗੇ ਤੇ ਨਾਲ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਵੀ ਦੇਵਾਂਗੇ, ਹਰ ਬੀਬੀ ਨੂੰ 18 ਸਾਲ ਦੀ ਉਮਰ ਤੋਂ ਵੱਧ ਦੀ ਉਮਰ ਹੈ।
ਹੂੰ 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 ਹੂੰ
ਔਰ ਨਾਲ ਇਹ ਕਿਹਾ ਸੀ ਕਿ ਇਹ ਗਰੰਟੀ ਹੋਊਗੀ ਕਿ ਚੁੱਲ੍ਹੇ ਚੌਂਕੇ ਦੇ ਉੱਤੇ ਉਹਨੂੰ ਕਿਸੇ ਕਿਸਮ ਦੀ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ।
ਨਹੀਂ ਹੋਊਗੀ।
ਹੁਣ ਦੇਖੋ ਜੀ, ਬਿਜਲੀ ਜਿਹੜੀ ਹੈ ਉਹ 400-600 ਯੂਨਿਟ ਤਾਂ ਕਰਤੀ ਇਹਨਾਂ ਨੇ ਮਾਫ, ਪਰ ਮਾਫ ਵੀ ਨਹੀਂ ਹੈਗੀ ਉਹ।
ਜੀ।
ਮਾਫ ਤਾਂ ਜਿਹੜੀ ਹੈਗੀ ਹੈ ਪੈਸੇ ਅਗਲੇ ਨੂੰ ਆਪਣੀ ਜੇਬ ਚੋਂ ਨਹੀਂ ਦੇਣੇ ਪੈਣੇ, ਲੇਕਿਨ ਜਿਹੜੇ ਪੈਸੇ ਖਜ਼ਾਨੇ ਚੋਂ ਦਿੱਤੇ ਜਾ ਰਹੇ ਉਹ ਵੀ ਤਾਂ ਲੋਕਾਂ ਦੇ ਆ ਨਾ।
ਹੂੰ ਹੂੰ ਜਾਂਦੀ ਤਾਂ ਖਜ਼ਾਨੇ ਜੋ ਹੈ, ਤੁਹਾਡੀ ਮੇਰੀ ਜੇਬ ਤੋਂ ਕਿਸੇ ਦੀ ਕਿਸੇ ਜੇਬ ਤੋਂ ਇੱਧਰ ਉੱਧਰ ਤਾਂ ਜਾਂਦੀ ਹੈ ਜੀ।
ਨਹੀਂ ਜੀ, ਨਹੀਂ ਨਹੀਂ, ਮੈਂ ਕਹਿੰਦਾ ਹਰ ਉਹ ਬੰਦਾ ਜਿਹੜਾ ਦਾਨੇ ਵਾਲੀਆ ਸਾਹਿਬ ਭਾਵੇਂ ਗਰੀਬ ਹੈ ਤੇ ਭਾਵੇਂ ਅਮੀਰ ਹੈ, ਹਰ ਬੰਦੇ ਨੂੰ ਟੈਕਸ ਦੇਣਾ ਪੈਂਦਾ।
ਹੂੰ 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 ਹੂੰ
ਜਿਹੜਾ ਅਮੀਰ ਆਦਮੀ ਉਹ ਤੇ ਇਨਕਮ ਟੈਕਸ ਲੱਗ ਜੂ, ਪਰ ਜਿਹੜਾ ਬੰਦਾ ਇਨਕਮ ਟੈਕਸ ਨਹੀਂ ਦਿੰਦਾ ਕੀ ਉਹ ਟੈਕਸ ਨਹੀਂ ਦਿੰਦਾ?
ਹੂੰ ਹੂੰ
ਜੇ ਉਹਨੇ ਖੰਡ ਲੈਣੀ ਹੈ ਉਹਦੇ ਤੇ ਵੀ ਟੈਕਸ, ਜੇ ਉਹਨੇ ਤੀਲਾਂ ਵਾਲੀ ਮਾਚਿਸ ਲੈਣੀ ਹੈ
ਹੂੰ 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 ਠੀਕ ਹੈ।
ਉਹਦੇ ਤੇ ਵੀ ਹੈ, ਟੁੱਥਪੇਸਟ ਲੈਣਾ ਉਹਦੇ ਤੇ ਵੀ ਹੈ, ਟੁੱਥਬਰੱਸ਼ ਲੈਣਾ ਉਹਦੇ ਤੇ ਵੀ ਹੈ, ਦੁੱਧ ਲੈਣਾ ਉਹਦੇ ਤੇ ਵੀ। ਕਿਹੜੀ ਚੀਜ਼ ਹੈ ਜਿਹੜੀ ਦੇ ਉੱਤੇ ਟੈਕਸ ਨਹੀਂ ਲੱਗਦਾ? ਹਰ ਥਾਂ ਦੇ ਉੱਤੇ ਟੈਕਸ ਲੱਗਦਾ ਤੇ ਉਹ ਜਿਹੜੀ ਬੂੰਦ ਬੂੰਦ ਦੇ ਨਾਲ ਹੀ ਜਿਹੜੀ ਹੈਗੀ ਹੈ ਤਲਾਅ ਭਰਦਾ ਹੈ, ਔਰ ਜਿਹੜਾ ਪੈਸਾ ਖਜ਼ਾਨੇ ਦੇ ਵਿੱਚ ਜਾਂਦਾ ਉਹੀ ਪੈਸਾ ਚੱਕ ਕੇ ਅਸੀਂ ਦਿੰਦੇ ਹਾਂ।
ਹੂੰ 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 ਹੂੰ
ਇਹ ਤਾਂ ਨਹੀਂ ਵੀ ਜਿਹੜੀ ਪਾਵਰਕਾਮ ਹੈ, ਪਾਵਰਕਾਮ ਮੁਫਤ ਤਾਂ ਨਹੀਂ ਦਿੰਦੀ ਬਿਜਲੀ, ਉਹ ਤੋਂ ਉਹਦਾ ਪੈਸੇ ਲੈਂਦੀ ਹੈ।
ਬਿਲਕੁਲ ਬਿਲਕੁਲ। ਨਾ ਨਾ ਨਾ।
ਲੋਕਾਂ ਦਾ ਪੈਸਾ ਲੋਕਾਂ ਨੂੰ ਦਿੱਤਾ, ਇੱਕ ਪਾਸੋਂ ਕੱਢ ਲਿਆ ਦੂਜੇ ਪਾਸੇ ਪਾਤਾ, ਤੁਸੀਂ ਇਹ ਗੱਲ ਕੀਤੀ ਕਰਾਈਏ।
ਹੂੰ ਹੂੰ
ਪਰ ਫਿਰ ਵੀ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਅੱਧ ਕੁ ਤਾਂ ਦਿੱਤਾ ਹੈ ਨਾ।
ਹੂੰ ਹੂੰ
ਇਹ ਤਾਂ ਕਹਿੰਦੇ ਵੀ ਬਿਜਲੀ ਮਾਫ ਕਰਤੀ ਲੋਕਾਂ ਨੂੰ, ਗੱਲ ਕਹੀ ਜਾਂਦੀ ਹੈ।
ਜੀ ਜੀ।
ਇੱਥੇ ਹੁਣ ਜਿਹੜੀ ਹੈਗੀ ਆ 10 ਸਾਲਾਂ ਦੇ ਵਿੱਚ ਬਣਦੀ ਸੀ 20 ਕਰੋੜ ਨੌਕਰੀ ਤੇ 20 ਕਰੋੜ ਕੀ ਦੇਣੀ ਸੀ, 10 ਕਰੋੜ ਵੀ ਦਿੱਤੀ ਹੈ। ਇਹਦੇ 'ਚ ਇੱਕ ਇੰਟਰਸਟਿੰਗ ਗੱਲ ਦਾਨੇ ਵਾਲੀਆ ਸਾਹਿਬ ਇਹ ਹੋ ਗਈ, ਜਦੋਂ ਇਹੋ ਜਿਹੀਆਂ ਗੱਲਾਂ ਹੋਈਆਂ ਤੇ ਸਾਡੀ ਜਿਹੜੀ ਬੀਬੀ ਹੈ ਕੇਂਦਰ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਉਹਨੂੰ ਵੀ ਪੁੱਛ ਲਿਆ, ਜਿਵੇਂ ਇਹਨੇ ਕਹਿਤਾ ਵੀ ਜੀ ਅਸੀਂ ਜੇ ਸਾਡੀ ਸਰਕਾਰ ਬਣ ਗਈ ਤੇ 30 ਲੱਖ ਨੌਕਰੀਆਂ ਦੇ ਦੇਂਗੇ ਅਸੀਂ ਪਹਿਲੀ ਸੱਟੀ।
ਹੂੰ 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 ਹੂੰ
ਉਹ 30 ਲੱਖ ਨੌਕਰੀਆਂ ਤਾਂ ਕਹਿੰਦਾ ਰਾਹੁਲ ਗਾਂਧੀ, ਇਹ ਕਹਿੰਦਾ ਸਾਡੇ ਕੋਲੇ 30 ਲੱਖ ਨੌਕਰੀ ਖਾਲੀ ਪਈ ਹੈ, ਅਸਾਮੀਆਂ ਪਈਆਂ, ਮਤਲਬ ਹੈ ਵੀ ਉਹਦੀ ਭਰਤੀ ਨਹੀਂ ਹੋ ਰਹੀ, ਜੇ ਭਰਤੀ ਕਰ ਦੇਣ ਤਾਂ ਚੰਗੀ ਗੱਲ ਹੈ।
ਹੂੰ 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 ਖਾਲੀ ਪਈ ਹੈ।
ਅਗਲੀ ਗੱਲ ਉਹ ਕਹਿੰਦੇ ਵੀ ਜਿਹੜਾ 16 ਲੱਖ ਕਰੋੜ ਰੁਪਈਆ ਮਾਫ ਕੀਤਾ ਹੈ ਅਦਾਰੇਦਾਰਾਂ ਦਾ, ਕਾਰਪੋਰੇਟਰਾਂ ਦਾ, ਵੱਡੇ ਜਿਹੜੇ ਘਰਾਣੇ ਆ ਉਹਨਾਂ ਦਾ, ਉਹ ਤਾਂ ਕਹਿੰਦੇ ਪ੍ਰਧਾਨ ਮੰਤਰੀ ਜੀ ਨੇ ਮਾਫ ਕਰਤਾ।
ਹੂੰ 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 ਹੂੰ
ਉਹ ਜਿਹੜੇ ਆਪਣੇ ਮਿੱਤਰਾਂ ਦਾ ਮਾਫ ਕੀਤਾ, ਅਸੀਂ ਉਹ ਜਿਹੜਾ ਹੈਗਾ ਜਿਹੜਾ ਉਹਨਾਂ ਦੇ ਮਾਫੀ ਦੀ ਬਜਾਏ ਅਸੀਂ ਲੋਕਾਂ ਨੂੰ ਤਨਖਾਹਾਂ ਦੇਵਾਂਗੇ, ਲੋਕਾਂ ਨੂੰ ਨੌਕਰੀਆਂ ਦੇਵਾਂਗੇ ਵੀ ਤੁਸੀਂ ਇਸ ਪਾਸੇ ਆ ਜਾਓ।
ਹੂੰ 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 ਹੂੰ
ਹੁਣ ਇਹਦੇ ਤੇ ਬੀਬੀ ਨਿਰਮਲਾ ਸੀਤਾਰਮਨ ਨੇ ਜਮਾਂ ਹੀ ਭੰਡਾ ਹੀ ਉਹਨਾਂ ਭੈੜ ਕਰਤਾ। ਉਹ ਕਹਿੰਦੀ ਜੀ ਸਾਡੇ ਦੇਸ਼ ਦੇ ਵਿੱਚ ਕਿੰਨੀਆਂ ਨੌਕਰੀਆਂ ਹੈਗੀਆਂ ਖਾਲੀ, ਕਿੰਨੀਆਂ, ਸਾਡੇ ਕੋਲ ਤਾਂ ਡਾਟਾ ਹੀ ਹੈ ਨਹੀਂ ਕੋਈ।
ਹੂੰ ਹੂੰ
ਦਾਨੇਵਾਲੀਆ ਸਾਹਿਬ ਹੁਣ ਕੀ ਕਹਾਂਗੇ ਇਹਨੂੰ?
ਹੂੰ ਹੂੰ
ਉਹ ਮੇਰੇ ਯਾਦ ਹੈ ਇੱਕ ਵਾਰੀ ਚੁਟਕਲਾ ਚੱਲਦਾ ਹੁੰਦਾ ਸੀ ਜੋ ਅਸੀਂ ਪੜ੍ਹਦੇ ਹੁੰਦੇ ਸੀ ਕਿ ਖਰੁਸ਼ਚੋਵ ਆ ਗਿਆ ਇੱਥੇ ਇੰਡੀਆ ਦੇ ਵਿੱਚ।
ਜੀ। ਹੂੰ ਹੂੰ ਹੂੰ
ਉਹ ਰੂਸ ਦਾ ਮਤਲਬ ਹੁੰਦਾ ਸੀ, ਰੂਸ ਦਾ ਵੱਡਾ ਲੀਡਰ ਹੁੰਦਾ ਸੀ, ਪੰਡਿਤ ਨਹਿਰੂ ਨੂੰ ਲੈ ਆਏ। ਉਹਨੇ ਆ ਕੇ ਦੇਖਿਆ ਵੀ 5-5 ਘੰਟੇ ਗੱਡੀਆਂ ਲੇਟ ਹੈ। ਫਿਰ ਉਹਨੇ ਦੇਖਿਆ ਵੀ ਹਵਾਈ ਜਹਾਜ਼ ਕਹਿੰਦੇ ਜੀ 10-10 ਘੰਟੇ ਉਹ ਲੇਟ ਹੈ।
ਹੂੰ ਹੂੰ
ਫਿਰ ਉਹਨੇ ਦੇਖਿਆ ਵੀ ਹੋਰ ਕੋਈ ਮੋਟਰ ਮੂਟਰ, ਉਹ ਕਹਿੰਦੇ ਜੀ ਕੋਈ ਸੱਜੇ ਨਹੀਂ ਜਾਂਦਾ, ਕੋਈ ਖੱਬੇ ਨਹੀਂ ਜਾਂਦਾ, ਪੂੰ ਪਾਂ ਕਰਦੀਆਂ ਫਿਰਦੀਆਂ ਗੱਡੀਆਂ, ਜਿਹਦਾ ਜੀ ਕੀਤਾ ਦਿੱਲੀ ਇੱਧਰ ਦੀ ਚੜ੍ਹ ਗਿਆ ਤੇ ਟੱਪ ਗਿਆ, ਕੋਈ ਇੱਧਰ ਦੀ ਟੱਪ ਗਿਆ, ਵੀ ਇਹ ਸਾਰਾ ਕੁਛ ਹੈ।
ਹੂੰ
ਉਹ ਦੇਖ ਦੂਖ ਕੇ ਕਹਿੰਦਾ ਵੀ ਇਹ ਕੀ ਕੁਛ ਹੋ ਰਿਹਾ। ਪੰਡਿਤ ਨਹਿਰੂ ਕਹਿੰਦਾ ਜੀ ਵੇਖ ਲਓ ਸਾਡੇ ਦੇਸ਼ ਦੇ ਵਿੱਚ ਹੁੰਦਾ, ਸਾਡੇ ਦੇਸ਼ ਦਾ ਕੰਟਰੋਲ ਕਿੰਨਾ ਹੈ। ਕਿਉਂਕਿ ਜਿਹੜੇ ਕਮਿਊਨਿਸਟ ਹੈ ਜੀ, ਉਹ ਮਤਲਬ ਜਿਹੜੇ ਰਸ਼ੀਅਨ ਸੀਗੇ ਜਾਂ ਇੱਥੇ ਤਾਂ ਆਪਣੇ ਕਮਿਊਨਿਸਟ ਵੀ ਤਾਂ ਅੱਧ ਪਚੱਧ ਜੇ ਸੀ, ਉਹ ਜਿਹੜੇ ਹੈ ਉਹ ਮਤਲਬ ਹੈ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਕੁਦਰਤ ਹੈ, ਰੱਬ ਕੋਈ ਗੱਲ ਨਹੀਂ।
ਹੂੰ ਹੂੰ
ਉਹ ਖਰੁਸ਼ਚੋਵ ਕਹਿੰਦਾ ਵੀ ਮੈਂ ਰੱਬ ਨੂੰ ਨਹੀਂ ਮੰਨਦਾ ਸੀ, ਪਰ ਮੈਨੂੰ ਇਹ ਲੱਗਦਾ ਵੀ ਇੰਡੀਆ 'ਚ ਰੱਬ ਹੈਗਾ। ਉਹ ਕਹਿੰਦੇ ਕੀ ਹੈ?
ਹੂੰ ਹੂੰ ਹੂੰ
ਕਹਿੰਦੇ ਜਿੱਥੇ ਕੋਈ ਨਿਯਮ ਹੀ ਹੈ ਨਹੀਂ, ਕੋਈ ਕਾਇਦਾ ਕਾਨੂੰਨ ਹੀ ਹੈ ਨਹੀਂ, ਉਹੀ ਕੰਮ ਚੱਲੀ ਜਾਂਦਾ।
ਹੂੰ ਹੂੰ
ਹੁਣ ਤੁਸੀਂ ਦੇਖੋ ਕਿ ਜਿਹੜੀ ਸਰਕਾਰ ਕੋਲੇ, ਜਿਹੜੇ ਦੇਸ਼ ਦੇ ਕੋਲੇ ਡਾਟਾ ਹੈ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਕੋਲੇ ਨੌਕਰੀਆਂ ਕਿੰਨੀਆਂ, ਕਿੰਨੀਆਂ ਖਾਲੀ ਹੈ ਤੇ ਕਿੰਨੀਆਂ ਭਰੀਆਂ।
ਜੀ। ਹੂੰ ਹੂੰ
ਤੇ ਦਾਨੇਵਾਲੀਆ ਸਾਹਿਬ ਫਿਰ ਰੱਬ ਆਸਰੇ ਕੰਮ ਚੱਲੀ ਜਾਂਦਾ ਨਾ ਆਪਣਾ ਤਾਂ,
ਬਿਲਕੁਲ। ਜੀ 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 ਜੀ।
ਇਸ ਕਰਕੇ ਰੱਬ ਆਸਰੇ ਕੰਮ ਚੱਲੀ ਜਾਂਦਾ ਹੈ। ਹੁਣ ਇਹਦੇ ਤੇ ਆ ਵੀ ਤੁਸੀਂ ਲਾਰਿਆਂ ਵਾਲੀ ਗੱਲ ਕੀਤੀ ਹੈ ਵੀ ਰਾਹੁਲ ਦੇ ਲਾਰੇ ਕੀ, ਮੈਨੂੰ ਤਾਂ ਲੱਗਦਾ ਸਾਰਾ ਕੁਝ ਹੈ ਹੀ ਲਾਰਿਆਂ 'ਚ, ਸਿਸਟਮ ਹੀ ਲਾਰਿਆਂ ਦਾ ਹੈ।
ਨਹੀਂ ਲਾ ਰਹੇ ਜੀ ਸਾਰੇ।
ਇਸੇ ਕਰਕੇ ਜਦੋਂ ਤੁਸੀਂ ਗੱਲ ਕੀਤੀ ਹੈ, ਮੇਰੇ ਉਹ ਗਾਣਾ ਯਾਦ ਆ ਗਿਆ ਨਾ, ਤੇਰਾ ਲਾਰਾ ਵੀ ਸ਼ਰਾਬੀਆਂ ਦੀ ਗੱਪ ਵਰਗਾ, ਸ਼ਰਾਬੀ ਮਾਰ ਦਿੰਦੇ ਆ ਗੱਪ ਗੜੱਪ ਵੀ ਬਾਈ ਵੇਖ ਲਈ ਚੱਕ ਦਿਆਂਗੇ ਫੱਟੇ, ਤੂੰ ਕਹੀਂ ਬੇਫਿਕਰ ਰਹੀਂ, ਮੈਂ ਆਪਦਾ ਗਲ ਵਢਾ ਦੂੰ ਤੇਰੀ ਖਾਤਰ।
ਹੂੰ ਹੂੰ ਬਿਲਕੁਲ। ਹਾਂ,
ਤੇ ਉਹ ਜਦੋਂ
ਅੱਜ ਕਰਮਜੀਤ, ਹਾਂ ਬਿਲਕੁਲ, ਕਰਮਜੀਤ ਅਨਮੋਲ ਨੂੰ ਕਿਸੇ ਨੇ ਪੁੱਛਿਆ, ਕਹਿੰਦਾ ਵੀ ਰਾਜਨੀਤੀ ਕੀ ਹੁੰਦੀ ਹੈ ਤੇ ਕਲਾਕਾਰੀ ਕੀ ਹੁੰਦੀ ਹੈ?
ਹਾਂਜੀ
ਕਹਿੰਦਾ ਕਲਾਕਾਰੀ 'ਚ ਲੋਕ ਤੁਹਾਡੇ ਕੋਲ ਆਉਂਦੇ ਤੇ ਰਾਜਨੀਤੀ ਤੁਹਾਨੂੰ ਲੋਕਾਂ ਕੋਲ ਜਾਣਾ ਪੈਂਦਾ।
ਦਾਨੇਵਾਲੀਆ ਸਾਹਿਬ, ਮੇਰਾ ਇੱਕ ਮਿੱਤਰ ਹੈ, ਤੁਸੀਂ ਵੀ ਜਾਣਦੇ ਹੋ, ਉਹਨਾਂ ਨੂੰ ਮੈਂ ਨਾਂ ਨਹੀਂ ਲੈਣਾ ਚਾਹੂੰਗਾ।
ਹਾਂ
ਉਹਨੂੰ ਇੱਕ ਵਾਰੀ ਕਿਸੇ ਵੱਡੇ ਕਾਂਗਰਸੀ ਲੀਡਰ ਨੇ ਪੁੱਛ ਲਿਆ, ਕਹਿੰਦਾ ਰਾਜਨੀਤੀ ਬਾਰੇ ਤੇਰਾ ਕੀ ਵਿਚਾਰ ਹੈ?
ਹਾਂ
ਉਹਦਾ ਜੀ ਛੱਡੋ ਪਰੇ ਕਾਹਨੂੰ।
ਹੂੰ
ਕਹਿੰਦਾ ਨਹੀਂ ਯਾਰ, ਤੂੰ ਰਾਜਨੀਤੀ ਬਾਰੇ ਤੇ ਰਾਜਨੀਤਿਕ ਲੋਕਾਂ ਬਾਰੇ ਗੱਲ ਦੱਸ। ਉਹਦਾ ਜੀ ਰਾਜਨੀਤੀ ਦਾ ਨਹੀਂ ਮੈਨੂੰ ਪਤਾ ਵੀ ਕਿਹੜੀ ਬਲਾ ਦਾ ਨਾਂ ਹੁੰਦਾ ਹੈ, ਪਰ ਰਾਜਨੀਤਿਕ ਲੋਕ ਨਹੀਂ ਜੀ ਮੈਂ ਨਹੀਂ ਦੱਸਦਾ।
ਹੂੰ
ਕਹਿੰਦਾ ਯਾਰ ਦੱਸ। ਕਹਿੰਦਾ ਚਲੋ ਫਿਰ ਜੇ ਬਾਹਲਾ ਕਰਦੇ ਦੱਸਦੇ।
ਹੂੰ
ਕਹਿੰਦਾ ਜੀ ਮੌਕਾ ਪ੍ਰਸਤ ਤੇ ਖੁਦਗਰਜ ਲੋਕਾਂ ਦਾ ਜਿਹੜਾ ਟੋਲਾ ਹੈ ਉਹ ਰਾਜਨੀਤਿਕ ਲੋਕ ਹੁੰਦੇ ਆ, ਉਹ ਰਾਜਨੀਤਿਕ ਪਾਰਟੀ ਹੁੰਦੀ ਹੈ।
ਹੂੰ ਹੂੰ
ਇਹ ਤੋਂ ਬਾਅਦ ਕਹਿੰਦਾ ਕੁਝ ਵੀ ਨਹੀਂ ਹੁੰਦਾ। ਉਹ ਉਹਨੂੰ ਦੇਵੇ ਗਾਲਾਂ ਵੀ ਤੂੰ ਯਾਰ ਮੈਂ ਵੀ ਮੇਰੀ ਵੀ ਲਿਹਾਜ਼ ਨਹੀਂ ਰੱਖੀ।
ਹਾਂ
ਉਹ ਕਹਿੰਦਾ ਦਿਸੀ ਜਾਂਦੀ ਹੈ, ਤੂੰ ਕਹਿੰਦਾ ਸਾਡੀ ਖਾਤਰ ਥੋੜਾ ਲੱਗਦਾ, ਤੂੰ ਤਾਂ ਆਪ MP MLA ਬਣਨ ਵਾਸਤੇ ਲੜਦਾ।
ਹੂੰ ਹੂੰ ਹੂੰ
ਤੇ ਆਪਾਂ ਗੱਲ ਕਰਦੇ ਹਾਂ ਵੀ ਲੋਕਾਂ ਦੀ ਖਾਤਰ ਅਸੀਂ ਆਹ ਸਾਰਾ ਕੁਝ ਕਰਦੇ ਹਾਂ, ਲੋਕਾਂ ਦੀ ਖਾਤਰ ਕਾਹਨੂੰ ਕਰਦੇ ਭਾਈ? ਆਪਦੇ ਢਿੱਡ ਦੀ ਖਾਤਰ, ਆਪਦੇ ਪਰਿਵਾਰ ਦੀ ਖਾਤਰ ਤੇ ਆਪਦੀਆਂ ਜਾਇਦਾਦਾਂ ਬਣਾਉਣ ਵਾਸਤੇ ਸਾਰਾ ਕੁਝ ਕਰਦੇ ਹੈ। ਠੀਕ ਹੈ ਇਹ ਗੱਲ ਜਿਹੜੀ ਅਨਮੋਲ ਨੇ ਵੀ ਕਹੀ ਹੈ ਜੀ।
ਹੂੰ ਜੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਸਰ, ਮਿਹਰਬਾਨੀ ਤੁਹਾਡਾ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਸਰੋਤਿਓ, ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ, ਮਿਲਾਂਗੇ ਸੋਮਵਾਰ ਨੂੰ। ਸੋ ਅੱਜ ਕੁਝ ਬਾਹਰ ਹੋਣ ਕਰਕੇ ਤੇ ਪ੍ਰੋਗਰਾਮ ਨੂੰ ਜ਼ਿਆਦਾ ਲੰਮਾ ਤੁਹਾਡੇ ਤੱਕ ਨਹੀਂ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ।
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜਿਊਲਰੀ ਕਿੱਥੋਂ ਲੈਣੀ ਹੈ?
ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸੁਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue, South East, Kent.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills. Phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh Travel Plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।
ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 on Highway 401 ਔਰ exit 5 on QEW। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। 519 622 0660, 5196220660। QTL, because we care.
Quick Truck Lube.